ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ ਮੈਂ ਅਵਤਾਰ ਸਿੰਘ ਸ਼ੇਰਗਿੱਲ। ਤੁਹਾਡੇ ਮੁੱਦੇ ਸਾਡੀ ਰਾਏ ਇੱਕ ਵਾਰ ਫੇਰ ਤੁਹਾਡੇ ਰੂਬਰੂ ਹੋਏ ਹਾਂ ਜੀ। ਮੇਰੇ ਨਾਲ ਜੁੜ ਚੁੱਕੇ ਹਨ ਹਮੇਸ਼ਾ ਦੀ ਤਰ੍ਹਾਂ ਸਾਡੇ ਮਾਹਰ ਮਹਿਮਾਨ ਡਾਕਟਰ ਅਮਨਪ੍ਰੀਤ ਸਿੰਘ ਬਰਾੜ।
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ Punjab ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਬਰਾੜ ਸਾਹਿਬ, welcome ਆ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ Ajit WebTV ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਅਵਤਾਰ ਜੀ, ਸਾਰੇ ਹੀ ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਬੜੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਹੈ ਜੀ, ਠੀਕ ਠਾਕ ਹੋ ਜੀ?
ਵਧੀਆ ਸਰ, ਠੀਕ ਹੈ ਜੀ, ਤੁਸੀਂ ਸੁਣਾਓ?
ਬਰਾੜ ਸਾਹਿਬ, ਕਿਸਾਨਾਂ ਦਾ ਮੁੱਦਾ ਬੜਾ ਭਖਿਆ ਹੋਇਆ ਹੈ ਜੀ, ਬੜੀ ਦੇਰ ਤੋਂ, ਤਕਰੀਬਨ ਮਹੀਨੇ ਤੋਂ ਉੱਪਰ ਹੋ ਗਏ ਜੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਮਰਨ ਵਰਤ ਤੇ ਬੈਠਿਆਂ ਹੋਇਆ। ਕੇਂਦਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਮਸਲਾ ਬੜਾ ਗੰਭੀਰ ਹੋਇਆ ਹੋਇਆ ਤੇ ਉਹ ਆਪਣੇ ਮਰਨ ਵਰਤ ਤੇ ਬੈਠੇ ਹੋਏ ਹਨ। ਬਹੁਤ ਹੀ ਸਥਿਤੀ ਨਾਜ਼ੁਕ ਬਣੀ ਹੋਈ ਹੈ। ਵੈਸੇ ਵੀ ਜੇ ਦੇਖਿਆ ਜਾਵੇ ਤਾਂ ਸਰਕਾਰਾਂ ਜਿਹੜੀਆਂ ਆ ਕਿਸਾਨਾਂ ਨੂੰ ਲੈ ਕੇ ਗੰਭੀਰ ਕਦੀ ਹੋਈਆਂ ਹੀ ਨਹੀਂ, ਚਾਹੇ ਕੋਈ ਵੀ ਪਾਰਟੀ ਹੋਵੇ। ਅੱਜ ਤੱਕ ਦੇਖਿਆ ਜਾਵੇ ਤਾਂ ਸੱਤਰ ਸਾਲ ਸੱਤਰ ਸਾਲ ਤੋਂ ਵੀ ਵੱਧ ਹੋ ਗਏ ਹਨ ਦੇਸ਼ ਨੂੰ ਆਜ਼ਾਦ ਹੋਇਆਂ ਨੂੰ। ਹਰੇਕ ਪਾਰਟੀ ਜਦੋਂ ਆਉਂਦੀ ਆ ਤੇ ਕਿਸਾਨਾਂ ਦੇ ਨਾਂ ਤੇ ਵੋਟਾਂ ਜ਼ਰੂਰ ਮੰਗਦੀ ਆ, ਕਿਸਾਨਾਂ ਦੇ ਨਾਂ ਤੇ ਸਿਆਸਤ ਜ਼ਰੂਰ ਕਰਦੀ ਆ ਵੀ ਕਰਜ਼ੇ ਮਾਫ ਕਰ ਦਿਆਂਗੇ, ਆਮਦਨ ਦੁੱਗਣੀ ਕਰ ਦਿਆਂਗੇ। ਹੁੰਦਾ ਕੁਛ ਨਹੀਂ, ਉੱਥੇ ਦਾ ਉੱਥੇ ਰਹਿ ਜਾਂਦਾ। ਪਿੱਛੇ ਜੇ ਇਹਨਾਂ ਨੇ ਤਿੰਨ ਖੇਤੀ ਕਾਨੂੰਨ ਬਣਾਏ ਸੀਗੇ, ਬੜੀ ਜਦੋਜਹਿਦ ਨਾਲ ਉਸ ਖੇਤੀ ਕਾਨੂੰਨ ਦਾ ਜਦੋਂ ਪਤਾ ਲੱਗਾ ਕਿ ਇਹ ਜਿਹੜੇ ਕਿਸਾਨਾਂ ਲਈ ਮਾਰੂ ਹਨ, ਕਿਸਾਨਾਂ ਲਈ ਆਉਣ ਵਾਲੀਆਂ ਨਸਲਾਂ ਲਈ ਮਾਰੂ ਹਨ, ਤੇ ਉਹਦੇ ਲਈ ਬੜਾ ਲੰਬਾ ਅੰਦੋਲਨ ਚੱਲਿਆ ਤੇ ਉਹਨੂੰ ਰੱਦ ਕਰਵਾਏ, ਖਤਮ ਕਰਵਾਏ, ਵਾਪਸ ਕਰਵਾਏ ਗਏ। ਹੁਣ ਫੇਰ ਇਹ ਕਿਤੇ ਨਾ ਕਿਤੇ ਇਹੋ ਜਿਹਾ ਪ੍ਰਤੀਤ ਹੋ ਰਿਹਾ ਕਿ ਕੇਂਦਰ ਜਿਹੜਾ ਆ ਉਹ ਆਨੇ ਬਹਾਨੇ ਉਸ ਕਾਨੂੰਨ ਨੂੰ ਪਰਦੇ ਦੇ ਪਿੱਛੇ ਰਹਿ ਕੇ ਜਾਂ ਕਿਸੇ ਤਰੀਕੇ ਨਾਲ ਉਹ ਲਾਗੂ ਕਰਨ ਦੀ ਕੋਸ਼ਿਸ਼ਾਂ ਕਰ ਰਿਹਾ। ਪਰ ਫਿਰ ਵੀ ਚੰਗੀ ਗੱਲ ਆ ਕਿ ਜਿਹੜਾ ਉਹਨਾਂ ਨੇ ਸਮਝ ਲਿਆ ਕਿ ਜਿਹੜਾ ਖੇਤੀ ਵਾਲਾ ਮੁੱਦਾ ਆ ਉਹ ਸਟੇਟ ਮੁੱਦਾ ਆ, ਰਾਜਾਂ ਦਾ ਮੁੱਦਾ ਆ, ਤੇ ਕਿਉਂ ਨਾ ਰਾਜਾਂ ਤੋਂ ਸਲਾਹ ਲਈ ਜਾਵੇ, ਸੂਬਿਆਂ ਤੋਂ ਸਲਾਹ ਲਈ ਜਾਵੇ। ਇਹ ਪਹਿਲਾਂ ਨਹੀਂ ਉਹਨਾਂ ਨੇ ਸੋਚਿਆ ਸੀ ਜਦੋਂ ਤਿੰਨ ਖੇਤੀ ਕਾਨੂੰਨ ਬਣਾਏ ਸੀਗੇ। ਇਹ ਹੁਣ ਉਹਨਾਂ ਦੇ ਦਿਮਾਗ 'ਚ ਆਇਆ ਵੀ ਆਪਾਂ ਰਾਜਾਂ ਤੋਂ ਸਲਾਹ ਲਈ ਜਾਵੇ। ਮਤਲਬ ਕਹਿਣ ਦਾ ਕਿ ਹੁਣ ਉਹ ਸੂਬਿਆਂ ਦੇ ਮੋਢੇ ਦੇ ਉੱਤੇ ਰੱਖ ਕੇ ਬੰਦੂਕ ਆਪਣੀ ਚਲਾਉਣ ਲੱਗਾ ਆ। ਤੇ ਉਹਨਾਂ ਨੇ ਇੱਕ ਖੇਤੀ ਮੰਡੀਕਰਨ ਦਾ ਖਰੜਾ ਸੂਬਿਆਂ ਨੂੰ ਭੇਜਿਆ ਹੋਇਆ ਤੇ Punjab ਨੂੰ ਵੀ ਭੇਜਿਆ ਹੋਇਆ। ਇਸ ਖਰੜੇ ਦੇ ਉੱਤੇ ਵਿਵਾਦ ਚੱਲ ਰਿਹਾ। ਮੈਂ ਇਹ ਸਵਾਲ ਮੇਰਾ ਇਹ ਆ ਕਿ ਆਖਰ ਇਸ ਖਰੜੇ ਦੇ ਹੈ ਕੀ ਖਰੜਾ, ਪਹਿਲਾਂ ਤਾਂ ਉਹ ਦੱਸਿਓ, ਤੇ ਇਹਦੇ ਉੱਤੇ ਵਿਵਾਦ ਕਿਉਂ ਹੋ ਰਿਹਾ, ਇਹਦੇ ਇਹਦੇ ਬਾਰੇ ਥੋੜਾ ਜਿਹਾ ਚਾਨਣਾ ਪਾਓ।
ਦੇਖੋ ਜੀ, ਇਹ ਹੈ ਕਿ ਜਿਹੜਾ ਤੁਸੀਂ ਇੱਕ ਬੜੀ ਸੋਹਣੇ ਤਰੀਕੇ ਨਾਲ ਪੁਰਾਣੀ ਪਿਕਚਰ ਬੰਨ੍ਹਤੀ ਹੈਗੀ ਹੈ ਕਿ ਕਿੱਥੋਂ ਅਸੀਂ ਚੱਲੇ। ਗੱਲ ਕੋਈ ਸਰਕਾਰ ਆਵੇ, ਕਿਸਾਨਾਂ ਦੀ ਗੱਲ ਜਦੋਂ ਇਲੈਕਸ਼ਨਾਂ ਤੋਂ ਪਹਿਲਾਂ ਤਾਂ ਅਸੀਂ ਆਹ ਕਰ ਦਿਆਂਗੇ, ਆਮਦਨ ਦੁੱਗਣੀ ਚਾਹੇ ਕੁਛ ਵੀ ਹੈ, ਸਾਰੇ ਉੱਥੋਂ ਹੈ, ਮਤਲਬ ਇੱਕ ਕਿਸਾਨ ਨੂੰ ਵੋਟ ਬੈਂਕ ਬਣਾ ਕੇ ਰੱਖ ਲਿਆ। ਠੀਕ ਹੈ, ਜਿਹੜੇ ਹੁਣ ਗੱਲ ਹੈਗੀ ਹੈ, ਆਪਾਂ ਡੱਲੇਵਾਲ ਸਾਹਿਬ ਦੀ ਗੱਲ ਕਰੀਏ, ਮੁੱਖ ਮੰਗਾਂ ਤਾਂ ਉਹੀ ਹੈ ਜਿਹੜੀਆਂ ਉਦੋਂ ਖੇਤੀ ਕਾਨੂੰਨ ਜਿਹੜੇ ਰੱਦ ਕਰਾਏ ਸੀ, ਉਹਦੇ 'ਚ ਖਾਸ ਕਰਕੇ ਐਮਐਸਪੀ ਨੂੰ ਲੈ ਕੇ ਗੱਲ ਇਸ ਵਕਤ ਆ ਕੇ ਤਾਂ ਹਰ ਇੱਕ ਦੀ ਮੁੱਦੇ ਦੀ ਖੜਦੀ ਆਮਦਨ ਤੇ ਹੀ ਹੈ ਨਾ ਜੀ, ਕਿ ਸਾਨੂੰ ਐਮਐਸਪੀ ਜਿਹੜੀ ਹੈਗੀ ਹੈ ਤੁਸੀਂ ਮੰਨਦੇ ਹੋ, ਉਹ ਮਿਲਣੀ ਸ਼ੁਰੂ ਹੋ ਜੇ।
ਜੀ। ਜੀ
ਜਿੱਥੇ ਸਰਕਾਰੀ ਖਰੀਦ ਹੈ ਨਹੀਂ, ਐਮਐਸਪੀ ਮਿਲਦੀ। ਇਸ ਇੱਕ ਨਾ ਬੜਾ ਵੱਡਾ ਆਮ ਬੰਦੇ ਦੇ ਦਿਮਾਗ 'ਚ ਭੁਲੇਖਾ ਹੈਗਾ ਕਿ ਐਮਐਸਪੀ ਤਾਂ ਹੈਗੀ ਹੈ ਨਾ ਜੀ, ਫਿਰ ਹੋਰ ਕੀ ਚਾਹੀਦਾ।
ਜੀ।
ਐਮਐਸਪੀ ਹੋਣ ਦੇ ਬਾਵਜੂਦ ਉਹ ਮਿਲਦੀ ਨਹੀਂ ਗੀ ਜਿੱਥੇ ਸਰਕਾਰੀ ਖਰੀਦ ਹੈ ਨਹੀਂ। ਜਿੱਥੇ ਕੈਪਿੰਗ ਲੱਗੀ ਹੈ ਉਹਨਾਂ ਤਾਂ ਸਰਕਾਰ ਖਰੀਦਦੀ ਹੈ ਐਮਐਸਪੀ ਤੇ, ਪ੍ਰਾਈਵੇਟ ਵਪਾਰੀ ਉਹਨੂੰ ਨਹੀਂ ਖਰੀਦਦਾ।
ਜੀ।
ਹੁਣ ਗੱਲ ਇੱਥੇ ਜਿਹੜੀ ਇਹ ਖਰੜੇ ਨੂੰ ਲਿਆਂਦੀ ਹੈ, ਤਾਂ ਜਿਹੜੇ ਤੁਸੀਂ ਇੱਕ ਖੇਤੀ ਕਾਨੂੰਨ ਉਸ ਵੇਲੇ ਰੱਦ ਹੋਏ ਆ, ਉਹਦੇ ਵਿੱਚ ਇੱਕ ਗੱਲ ਮੁੱਖ ਚੱਲੀ ਸੀਗੀ ਉਹ ਪਹਿਲੀ ਗੱਲ ਉਹਦੇ ਸੀਗੀ ਇੱਕ ਦੇਸ਼ ਇੱਕ ਮੰਡੀ, ਯਾਨੀ ਕਿ ਸਾਰਾ ਦੇਸ਼ ਹੀ ਮੰਡੀ ਬਣਾ ਲਓ।
ਜੀ।
ਉਹਦੇ ਚ ਇੱਕ ਨਾਲ ਸੀਗਾ ਵਰਡ ਚੱਲਿਆ pick up from the farm gate. ਸੋ ਉਸੇ ਚੀਜ਼ ਨੂੰ ਲੈ ਕੇ ਜਿਹੜਾ ਉਸ ਵੇਲੇ ਵੀ ਰੌਲਾ ਪਿਆ ਕਿ ਇਹ ਅਗਰ ਮੰਡੀਆਂ ਦਾ ਢਾਂਚਾ, ਸਾਡਾ ਢਾਂਚਾ ਟੁੱਟ ਗਿਆ ਤਾਂ ਇਹਦੇ ਸਾਡੇ ਤੇ ਬੁਰੇ ਅਸਰ ਹੋਣਗੇ, ਕਿਉਂਕਿ ਜਿੱਥੇ ਅੱਜ ਵੀ ਦੇਖੋ ਏਪੀਐਮਸੀ ਐਕਟ ਨਹੀਂ ਲੱਗਦਾ, ਮੰਡੀਆਂ ਦਾ ਸਿਸਟਮ ਨਹੀਂ ਹੈਗਾ।
ਜੀ,
ਜਿਵੇਂ ਖਾਸ ਕਰਕੇ ਬਿਹਾਰ ਦੀ ਐਗਜ਼ਾਮਪਲ ਲਈਏ, ਤੁਸੀਂ ਉੱਥੇ ਕੋਈ ਜਾਈ ਜਾਓ, ਬਿਹਾਰ 'ਚ ਜਾ ਕੇ ਵੇਖੋ ਕਿ ਉੱਥੇ ਫਸਲ ਕੀ ਭਾਅ ਵਿਕਦੀ ਹੈ। ਠੀਕ ਹੈ, ਇਵੇਂ ਜਿੱਥੇ ਰਾਜਸਥਾਨ, ਮੱਧ ਪ੍ਰਦੇਸ਼ ਹੈ, ਕੈਪਿੰਗ ਕੀਤੀ ਹੋਈ ਹੈ ਕਿ ਇੰਨਾ ਕੁ ਸਰਕਾਰ ਖਰੀਦੂਗੀ, ਉਦੋਂ ਬਾਅਦ ਜਦੋਂ ਉਦੋਂ ਬਾਅਦ ਵਾਲੀ ਫਸਲ ਕਿਸਾਨ ਜਿੱਥੇ ਮਰਜ਼ੀ ਜਾ ਕੇ ਵੇਚੇ, ਇਹ ਤੋਂ ਜ਼ਿਆਦਾ ਨਹੀਂ ਅਸੀਂ ਖਰੀਦ ਸਕਦੇ।
ਜੀ।
ਉੱਥੇ ਭਾਅ ਹੀ ਨਹੀਂ ਮਿਲਦਾ। ਜਿਹੜੀ ਕਣਕ ਦਾ ਭਾਅ ਤੇ ਤੁਹਾਨੂੰ ਹੈਗਾ, ਉਹ ਬਿਹਾਰ ਦੇ ਵਿੱਚ ਚੌਦਾਂ ਸੌ ਨੂੰ ਮਿਲਦੀ ਹੈ। ਆ ਛੋਟੀਆਂ ਜਿੰਨੇ ਚੱਕੀਆਂ ਵਾਲੇ ਉੱਥੋਂ ਲੈ ਕੇ ਆਉਂਦੇ। ਹੁਣ ਰਹੀ ਗੱਲ ਜਿਹੜੀ ਇਹਨਾਂ ਦੀ ਨਵੀਂ ਪਾਲਿਸੀ ਲਿਆਂਦੀ ਹੈ, ਇਸ ਵਾਰੀ ਕਾਨੂੰਨ ਨਹੀਂ ਲਿਆਂਦਾ, ਉਹਨੂੰ ਪਾਲਿਸੀ ਦੇ ਰੂਪ 'ਚ ਦਿੱਤਾ ਹੈਗਾ, National Policy Framework on Agriculture Marketing. ਅਸਲ ਗੱਲ ਕੀ ਹੈ ਕਿ ਸਾਡਾ ਮੰਡੀਕਰਨ ਦਾ ਰੌਲਾ ਹੈਗਾ, ਐਮਐਸਪੀ ਨੂੰ ਵੀ ਉਸੇ ਨਾਲ ਹੀ ਹੈ ਕਿ ਮੰਡੀਆਂ ਦੇ ਵਿੱਚ ਜਿਹੜਾ ਭਾਅ ਵਪਾਰੀ ਨਹੀਂ ਦਿੰਦਾ, ਉਹਦੇ ਲਈ ਇਹਨਾਂ ਨੇ ਇੱਕ ਖਰੜਾ ਲਿਆਂਦਾ
ਜੀ।
ਜਿਹੜੀ ਤੁਸੀਂ ਗੱਲ ਬੜੀ ਖੂਬੀ ਕਹੀ ਕਿ ਐਤਕੀ ਜਿਹੜੀ ਕੇਂਦਰ ਸਰਕਾਰ ਹੈ ਉਹ ਸੂਬਿਆਂ ਦੇ ਮੋਢੇ ਤੇ ਰੱਖ ਕੇ ਚਲਾਉਣਾ ਚਾਹੁੰਦੀ ਹੈ। ਪਹਿਲੀ ਗੱਲ ਅਸੀਂ ਇਹ ਸਮਝੀਏ ਕਿ ਇਹਦੇ ਵਿੱਚ ਜਿਹੜਾ ਹੈਗਾ ਉਹ ਹੁਣ ਹੈ ਕੀ, ਜਿਹੜਾ ਕਿਉਂ ਇਸ ਵਕਤ ਵਿਵਾਦ ਖੜਾ ਹੋਇਆ।
ਜੀ
ਦਰਅਸਲ ਇਹਦੇ ਵਿੱਚ ਐਤਕੀ ਇਹਨਾਂ ਨੇ ਉਦੋਂ ਇੱਕ ਦੇਸ਼ ਇੱਕ ਮੰਡੀ ਦੀ ਗੱਲ ਕੀਤੀ ਕਿ ਸਾਰਾ ਦੇਸ਼ ਹੀ ਮੰਡੀ ਬਣਾ ਦੋ, ਕੁਛ ਵੀ ਹੈ। ਇਸ ਵਾਰੀ ਇਹਨਾਂ ਨੇ ਦੂਜੇ ਤਰੀਕੇ ਨਾਲ ਉਹਨੂੰ ਪੇਸ਼ ਕੀਤਾ ਹੈ ਕਿ ਜਿਹੜੀਆਂ ਸਰਕਾਰੀ ਮੰਡੀਆਂ ਵੀ ਰਹਿਣਗੀਆਂ ਜੀ, ਉਹਦੇ ਨਾਲ ਪ੍ਰਾਈਵੇਟ ਮੰਡੀਆਂ ਖੋਲੀਆਂ ਜਾਣ। ਇਹ ਨਾਲ ਹੀ ਉਹਦੇ ਚ ਇਹ ਵੀ ਕਿਹਾ ਤਾ ਕਿ ਜਿਹੜੀ ਪ੍ਰਾਈਵੇਟ ਮੰਡੀਆਂ ਜਾਂ ਫਿਰ sheller, store, silo, cold store, ਜਿੱਥੇ ਵੀ ਕੋਈ ਚੀਜ਼ ਦਾ ਸਟੋਰੇਜ ਦੀ ਜਗ੍ਹਾ ਹੈਗੀ ਹੈ, ਹੋਰ ਹੈ, ਉਹਨਾਂ ਨੂੰ ਵੀ ਮੰਡੀਆਂ ਡਿਕਲੇਅਰ ਕਰ ਦਿੱਤੀ, ਉਹ ਵੀ ਮੰਡੀਆਂ ਬਣ ਸਕਦੀਆਂ।
ਜੀ।
ਯਾਨੀ ਕਿ ਗੱਲ ਤਾਂ ਫਿਰ ਉੱਥੇ ਹੀ ਆ ਗਈ ਕਿ ਜਿਹੜੀ ਸਿੱਧੀ ਖਰੀਦ ਹੋਊਗੀ, ਇਹ ਦੇਸ਼ ਤਾਂ ਫਿਰ ਖੋਲਤਾ। ਨਾਲ ਹੀ ਜਿਹੜੀ ਦੋ ਹਜ਼ਾਰ ਸੋਲਾਂ ਦੇ ਵਿੱਚ ਈ ਨੈਮ ਕਰਕੇ ਨੈਸ਼ਨਲ ਐਗਰੀਕਲਚਰ ਮਾਰਕੀਟਿੰਗ ਦਾ ਈ ਪੋਰਟਲ ਚਲਾਇਆ ਸੀ, ਉਹਦੇ ਉੱਤੇ ਵਪਾਰ ਖੋਲ੍ਹਣ ਦੀ ਗੱਲ ਕੀਤੀ ਗਈ। ਮਤਲਬ ਇਸ ਵਕਤ ਜਿਹੜੀ ਹੁਣ ਸਾਰਾ ਕੁਝ ਲਿਆਉਣਾ ਚਾਹੁੰਦੇ ਹੈ P P P model, public private partnership model ਦੇ ਵਿੱਚ ਕਿ ਅਸੀਂ ਤਾਂ ਮੰਡੀਆਂ ਨਹੀਂ ਖਤਮ ਕਰਨੀ।
ਜੀ ਜੀ
ਉਦੋਂ ਰੌਲਾ ਪਿਆ ਕਿ ਮੰਡੀਆਂ ਖਤਮ ਕਰਨੀਆਂ, ਐਤਕੀ ਇਹ ਕਹਿੰਦੇ ਕਿ ਅਸੀਂ ਮੰਡੀਆਂ ਨਹੀਂ ਖਤਮ ਕਰਦੇ।
ਜੀ
ਪਰ ਜਦੋਂ ਹੁਣ ਤੁਸੀਂ ਇਹਦੇ ਚ ਤਰਕ ਕੀ ਦਿੱਤਾ ਗਿਆ ਕਿ ਜੀ ਜਦੋਂ ਮੰਡੀਆਂ ਜ਼ਿਆਦਾ ਹੋਣਗੀਆਂ ਤੇ ਕੰਪੀਟੀਸ਼ਨ ਵਧੇਗਾ ਤੇ ਕਿਸਾਨ ਇਹਦੇ ਨਾਲ ਫਾਇਦਾ ਹੋਏਗਾ।
ਜੀ
ਹੁਣ ਇੱਥੇ ਇਹ ਪਹਿਲਾ ਤਰਕ ਹੈ। ਮੈਂ ਨਾ ਇਹ ਹੈ ਕਿ ਇਹਦੇ ਨਾਲ ਜਿਹੜਾ ਹੈਗਾ ਉਹ ਕੰਪੀਟੀਸ਼ਨ ਕਿਵੇਂ ਵਧੇਗਾ। ਹੁਣ ਇੱਕ ਆੜ੍ਹਤੀਆ ਜਿਹੜਾ ਹੈਗਾ ਉਹ ਸਰਕਾਰੀ ਮੰਡੀ 'ਚ ਬੈਠਾ ਹੈ, ਪ੍ਰਾਈਵੇਟ ਮੰਡੀ 'ਚ ਉਹ ਉੱਥੇ ਵੀ ਦੁਕਾਨ ਲੈ ਲੇਗਾ।
ਜੀ
ਗਾਹਕ ਕੌਣ ਹੈ? ਗਾਹਕ ਸ਼ੈਲਰਾਂ ਵਾਲੇ ਹੈਗੇ ਆ, ਜਿਹਦੇ ਚੋਂ ਬਹੁਤੇ ਆੜ੍ਹਤੀਏ ਵੀ ਸ਼ੈਲਰ ਚਲਾਉਂਦੇ ਹੈਗੇ ਆ।
ਜੀ ਜੀ
ਠੀਕ ਹੈ ਜੀ। ਵਪਾਰੀ ਜਿਹੜੇ ਕਾਰਪੋਰੇਟ ਵਾਲੇ ਹੈਗੇ ਆ, ਜਿਨ੍ਹਾਂ ਦੇ ਸਾਈਲੋ ਬਣੇ ਹੈਗੇ ਆ, ਉਹ ਲੈ ਕੇ ਸੋ ਵਪਾਰ ਗਾਹਕ ਤਾਂ ਉਨੇ ਹੀ ਰਹਿਣੇ, ਚਾਹੇ ਉਹ ਸਰਕਾਰੀ ਮੰਡੀ ਚ ਲੈ ਆਓ ਸਾਰੇ, ਚਾਹੇ ਉਹ ਆਟਾ ਵੰਡ ਲਓ, ਉਹਦੇ ਚ ਗਾਹਕ ਦਾ ਫਰਕ ਤਾਂ ਨਹੀਂ ਕਿਤੇ ਪੈਣਾ ਨਾ।
ਜੀ
ਤੁਸੀਂ ਹੁਣ ਜਿਹੜੇ ਸ਼ੈਲਰ ਵਾਲੇ ਨੇ ਖਰੀਦਣੀ ਹੈ ਉਹ ਸਰਕਾਰੀ ਮੰਡੀ ਚੋਂ ਵੀ ਆ ਕੇ ਖਰੀਦਦਾ ਸੀ, ਸਾਈਲੋ ਵਾਲੇ ਸਰਕਾਰੀ ਮੰਡੀ ਚੋਂ ਵੀ ਆ ਕੇ ਖਰੀਦਦੇ, ਤੁਸੀਂ ਪ੍ਰਾਈਵੇਟ ਬਣਾ ਦੋਗੇ, ਗਾਹਕ ਤਾਂ ਉਹੀ ਰਹਿਣੇ ਆ ਨਾ ਤੁਹਾਡੇ ਕੋਲੇ।
ਜੀ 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 ਬਿਲਕੁਲ।
ਠੀਕ ਹੈ, ਤੁਸੀਂ ਉੱਥੇ ਹੀ ਵੇਚਦੇ ਹੋ। ਦੂਜੀ ਗੱਲ ਜਿਹੜੀ ਹੈਗੀ ਹੈ ਉਹਦੇ ਵਿੱਚ ਜਿਹੜਾ ਕੰਪੀਟੀਸ਼ਨ ਮੈਂ ਨਹੀਂ ਸਮਝਦਾ ਇਹ ਵਧੂਗਾ। ਅਸਲ ਰੌਲਾ ਕੀ ਹੈ ਕਿ ਜਿਹੜੀ ਇਹਦੇ ਵਿੱਚ ਸਰਕਾਰੀ ਜਿਹੜੀ ਮੰਡੀ ਫੀਸ ਲੱਗਦੀ ਹੈ, ਉਹ ਮੰਡੀ ਫੀਸ ਦਾ ਮੇਜਰ ਰੌਲਾ ਹੈਗਾ ਕਿ ਮੰਡੀ ਫੀਸ ਤੋਂ ਇਹ ਭੱਜਦੇ ਆ, ਕਿਉਂਕਿ ਕਿਸਾਨ ਨੂੰ ਮੰਡੀ ਫੀਸ ਨਹੀਂ ਦੇਣੀ ਪੈਂਦੀ, ਮੰਡੀ ਫੀਸ ਖਰੀਦਦਾਰ ਨੂੰ ਲੱਗਦੀ ਹੈ।
ਜੀ।
ਉਹ ਮੰਡੀ ਫੀਸ ਦਾ ਰੌਲਾ ਹੈਗਾ। ਉਹ ਮੰਡੀ ਫੀਸ ਜਦੋਂ ਹੁਣ ਤੁਸੀਂ ਸਿੱਧੀ ਜਾ ਕੇ ਸ਼ੈਲਰ ਵਾਲੇ ਨੂੰ ਵੇਚਦੇ ਹੋ ਜਾਂ ਸਾਈਲੋ ਚ ਜਾ ਕੇ ਦਿੰਦੇ ਹੋ, ਉਹ ਸ਼ਾਇਦ ਉਹ ਮੰਡੀ ਫੀਸ ਨਹੀਂ ਲੱਗਣੀ।
ਹੁਣ ਉੱਥੇ ਮੰਡੀ ਫੀਸ ਤਾਂ ਨਹੀਂ ਲੱਗਦੀ, ਉੱਥੇ ਕੱਟ ਸਿੱਧਾ ਲੱਗ ਜਾਂਦਾ ਜਿਹੜਾ ਕਿਸਾਨ ਨੂੰ ਭੁਗਤਣਾ ਪੈਂਦਾ ਹੈਗਾ, ਠੀਕ ਹੈ। ਉਹਨਾਂ ਦੀ ਮੰਡੀ ਫੀਸ ਜਿਹੜੀ ਬਚਾਈ ਹੈਗੀ ਹੈ ਕਿ ਉਹਦਾ ਮੁਨਾਫਾ ਹੋਏਗਾ ਕਿਸਾਨ ਨੂੰ, ਮੁਨਾਫਾ ਕਿਹਨੇ ਦੇਣਾ?
ਜੀ।
ਉਹਦੇ ਤਾਂ ਸਿੱਧਾ ਕੱਟ ਲਾ ਲੈਂਦੇ। ਜਦੋਂ ਹੁਣ ਟਰਾਲੀ ਅੰਦਰ ਚਲੀ ਗਈ, ਆਟੋਮੈਟਿਕ ਉਹਨੇ ਚੱਕ ਕੇ ਇਹ ਕਰਤੀ, ਇੰਨਾ ਕੱਟ ਲਾ ਕੇ ਇੰਨਾ ਇਹਦੇ ਚ ਮੋਇਸਚਰ ਹੈ, ਇੰਨਾ ਕੁਛ ਹੈਗਾ ਤੇ ਆਹ ਤੁਹਾਨੂੰ ਮਿਲਣਗੇ, ਤੁਸੀਂ ਬਾਹਰ ਕਿੱਥੇ ਵਾਪਸ ਥੋੜੀ ਲੈ ਕੇ ਆਓਗੇ। ਤੋ ਐਤਕੀ ਤਾਂ ਸਰਕਾਰੀ ਮੰਡੀਆਂ ਦੇ ਵਿੱਚ ਵੀ ਕੱਟ ਲੱਗ ਗਈ ਹੈਗੀ ਹੈ, ਜਿਹੜਾ ਪ੍ਰਾਈਵੇਟ ਉੱਥੇ ਵੀ ਕੱਟ ਲਾ ਕੇ ਖਰੀਦੀ ਜਾਂਦਾ ਹੈਗਾ।
ਬਿਲਕੁਲ ਬਿਲਕੁਲ।
ਸੋ ਇਹਨੂੰ ਹੈ। ਦੂਜੀ ਗੱਲ ਮੇਰਾ ਹੈਗਾ ਕਿ ਪ੍ਰਾਈਵੇਟ ਜਿਹੜੀ ਮੰਡੀ ਹੈਗੀ ਹੈ, ਹੁਣ ਉਹਦੇ ਰੱਖ ਰਖਾਵ ਲਈ ਵੀ ਤਾਂ ਪੈਸਾ ਚਾਹੀਦਾ। ਉਹਦੇ 'ਚ ਇਹਨਾਂ ਨੇ ਪਹਿਲਾਂ ਤਾਂ ਕਿਹਾ ਕਿ ਪ੍ਰਾਈਵੇਟ ਮੰਡੀ ਖੋਲ੍ਹਣ ਦੀ ਫੀਸ ਘਟਾਈ ਜਾਵੇ ਜਾਂ ਬੈਂਕ ਗਰੰਟੀ ਹੋਈ ਫੀਸ ਮੰਨ ਲਈ ਜਾਵੇ, ਯਾਨੀ ਕਿ ਇਨਸੈਂਟਿਵ ਜਿਹੜੀ ਉੱਧਰ ਸਬਸਿਡੀ ਦਿੰਦੇ ਆ, ਇੱਧਰ ਅਸੀਂ ਇਨਸੈਂਟਿਵ ਕਹਿ ਕੇ ਦੇ ਰਹੇ ਹੈਗੇ ਆ ਕਿ ਉਹਨਾਂ ਨੂੰ ਇਨਸੈਂਟਿਵ ਦਿਓ ਕਿ ਉਹ ਉੱਥੇ ਖੋਲ੍ਹਣ। ਹੁਣ ਜੇ ਤੁਸੀਂ ਇਹ ਚੀਜ਼ ਦੇਖੋ, ਉਹਨਾਂ ਨੇ ਰੱਖ ਰਖਾਵ ਲਈ ਕੀ ਮੰਡੀ ਫੀਸ ਨਹੀਂ ਲਾਉਣਗੇ?
ਜੀ।
ਹੁਣ ਜਿੱਦਾਂ ਸੜਕਾਂ ਬਣਦੀਆਂ, ਹੋਰ ਹੈ ਬਿਲਡ ਆਪਰੇਟ ਟ੍ਰਾਂਸਫਰ ਤੇ ਬਣਦੀਆਂ, ਵੀ ਪੋਰਟ ਬਣੀਆਂ, ਉੱਥੇ ਲੱਗਿਆ ਕੀ ਹੈ, ਟੋਲ ਟੈਕਸ ਲਾਤਾ, ਉਹ ਸਾਰਿਆਂ ਨੂੰ ਟੋਲ ਟੈਕਸ ਦੇਣਾ ਪੈਂਦਾ।
ਜੀ
ਇਵੇਂ ਹੁਣ ਜਦੋਂ ਪ੍ਰਾਈਵੇਟ ਮੰਡੀ 'ਚ ਜਾਣਾ ਹੈਗਾ ਤੇ ਕਿਸਾਨ ਨੂੰ ਵੀ ਉਹਨਾਂ ਨੇ ਰੱਖ ਰਖਾਵ ਲਈ ਫੀਸ ਲਾ ਦੇਣੀ ਹੈਗੀ ਹੈ। ਦੂਜੀ ਗੱਲ ਇਹਦੇ 'ਚ ਜਿਹੜੀ ਹੈਗੀ ਆ, ਹੁਣ ਤੁਸੀਂ ਪਿੱਛੇ ਇੱਕ ਅੱਜ ਤੋਂ ਪਹਿਲਾਂ ਜਦੋਂ Punjab ਐਗਰੋ ਨੇ ਲਾਲ ਮਿਰਚਾਂ ਦਾ ਆਰਡਰ ਕੱਢਿਆ ਸੀਗਾ ਕਿ ਅਸੀਂ ਵੀ ਲਾਲ ਮਿਰਚਾਂ ਸਾਡੇ ਕੋਲ ਕਿਸਾਨ ਹੁਣ ਅਸੀਂ ਉਹਨਾਂ ਦੀ ਖਰੀਦ ਕੇ ਅੱਗੋਂ ਪ੍ਰੋਸੈਸ ਕਰਦੇ ਸੀ, ਉਦੋਂ ਕਿਸਾਨਾਂ ਨੇ ਉਹ ਮਿਰਚਾਂ ਲਾਈਆਂ ਦਿੱਤੀਆਂ, ਉਹਨਾਂ ਨੂੰ ਸਰਕਾਰੀ ਮੰਡੀ 'ਚ ਸੁਕਾਉਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਹੁਣ ਪ੍ਰਾਈਵੇਟ ਵਾਲੇ ਕੋਲੇ ਜਾਣਗੇ ਤੇ ਪ੍ਰਾਈਵੇਟ ਵਾਲੇ ਨੇ ਕੀ ਕਹਿਣਾ?
ਜੀ।
ਪ੍ਰਾਈਵੇਟ ਵਾਲੇ ਨੇ ਕਹਿਣਾ ਕਿ ਜੀ ਇੱਥੇ ਚਾਰਜਸ ਦੇ ਦਿਓ, ਪੈਸੇ ਭਰੋ ਤੇ ਲੈ ਲਓ, ਤਾਂ ਨਹੀਂ ਤਾਂ ਨਹੀਂ।
ਜੀ ਜੀ।
ਤੋ ਇਹ ਗੱਲ ਕੀ ਹੈ, ਅਲਟੀਮੇਟਲੀ ਜਿਹੜਾ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੀ ਮੈਂ ਗੱਲ ਕੀਤੀ ਹੈ, ਇਹ ਬੜੇ ਤਰੀਕੇ ਨਾਲ ਕੀ ਹੈ ਕਿ ਹੌਲੀ ਹੌਲੀ ਸਰਕਾਰੀ ਮੰਡੀਆਂ ਦੇ ਵਿੱਚ ਚੱਲੇ ਚਲਾਏ ਵਪਾਰ ਹੈ ਜਾਂ ਦਾ ਕੰਮ ਕੀ ਹੁੰਦਾ, ਚੱਲੇ ਚਲਾਏ ਬਿਜ਼ਨਸ ਨੂੰ ਟੇਕ ਓਵਰ ਕਰਨਾ, ਉਹ ਸਿਸਟਮ ਚੱਲਦੇ ਚਲਾਏ ਨੂੰ ਟੇਕ ਓਵਰ ਕਰਨਾ।
ਬਿਲਕੁਲ
ਹੁਣ ਤੁਸੀਂ ਇੱਕ Punjab ਨੇ ਏਪੀਐਮਸੀ ਚ ਸੋਧ ਕੀਤੀ ਸੀ ਦੋ ਹਜ਼ਾਰ ਸਤਾਰਾਂ ਚ, ਜਿੱਥੇ ਪ੍ਰਾਈਵੇਟ ਮੰਡੀਆਂ ਖੋਲ੍ਹਣ ਲਈ ਅਲਾਉ ਕਰਤੀਆਂ ਸੀਗੀਆਂ, ਠੀਕ ਹੈ ਜੀ।
ਬਿਲਕੁਲ ਜੀ।
ਉੱਥੇ ਇਹਨਾਂ ਨੇ ਕਿਹਾ ਸੀਗਾ, ਉਹ ਬੜੀ ਤਰੀਕੇ ਨਾਲ ਇਹਨਾਂ ਨੇ ਖੈਰ ਉਹ ਬਣਾਈ ਸੀਗੀ, ਜਿਹੜਾ ਵੀ ਇੱਥੋਂ ਜਿਹੜਾ ਸਰਕਾਰੀ ਮੰਡੀ ਤੋਂ ਪੰਜ ਕਿਲੋਮੀਟਰ ਦੇ ਰੇਡੀਅਸ ਦੇ ਅੰਦਰ ਜਿਹੜੀ ਪ੍ਰਾਈਵੇਟ ਮੰਡੀ ਨਹੀਂ ਖੁੱਲੂਗੀ, ਉਦੋਂ ਪਰੇ ਜਾ ਕੇ ਖੁੱਲੂਗੀ ਪੰਜ ਕਿਲੋਮੀਟਰ, ਠੀਕ ਹੈ ਜੀ। ਉਹਦੇ ਲਈ ਹੋਰ ਸ਼ਰਤਾਂ ਜਿਵੇਂ ਫੀਸ ਵਗੈਰਾ ਤੇ ਉਹ ਸਾਰੀਆਂ ਰੱਖੀਆਂ ਸੀ, ਕੀ ਕੁਛ ਉਹਦੇ ਚ ਵੇਚ ਸਕਦਾ ਜਿਹੜੇ ਪ੍ਰੋਡਕਟ ਉਹਦੇ ਸਰਕਾਰੀ ਚ ਨਹੀਂ ਸੀਗੇ, ਉਹਨਾਂ ਨੂੰ ਉਧਰ ਬਾਈਫਰਕੇਟ ਕਰਕੇ ਦਿੱਤਾ ਸੀਗਾ। ਉਹਦੇ ਚ ਦੱਸੋ ਕਿਹੜੀ ਮੰਡੀ ਕਿਸੇ ਨੇ ਖੋਲੀ?
ਠੀਕ ਹੈ? ਸੋ ਉਹ ਤੋਂ ਜੇ ਖੋਲ੍ਹਣੀ ਸੀ ਤਾਂ ਖੋਲੋ, ਤੁਸੀਂ ਕਿਹੜਾ ਕੋਈ ਇਹ ਚੀਜ਼ ਉਹ ਹੈ ਨਹੀਂ ਕਿ ਆਲਰੇਡੀ ਹੈਗੀ ਹੈ। ਪਰ ਗੱਲ ਅਸਲ ਇਹ ਮੰਡੀ ਖੋਲ੍ਹਣ ਦਾ ਨਹੀਂ ਹੈ, ਇਹ ਮੰਡੀਆਂ ਨੂੰ ਟੇਕ ਓਵਰ ਕਰਕੇ ਅਸਲ ਉਹੀ ਸਿੱਧੀ ਖਰੀਦ ਨੂੰ ਲੈ ਕੇ ਜਾਣਾ ਹੈਗਾ, ਵਿੱਚੋਂ ਖਤਮ ਕਰਨਾ।
ਜੀ
ਇਹੀ ਉਹਨਾਂ ਜਿਹੜਾ ਈ ਨੈਮ ਦਾ ਪੋਰਟਲ ਚੱਲਦਾ, ਇਹਦੀ ਹੈ ਕਿ ਇਹਦੇ ਚ ਬਹੁਤ ਕਿਸਾਨ ਤਾਂ ਸਾਡੇ ਜਿਹੜੇ ਹੈਗੇ ਆ ਉਹ ਲਿਖੇ ਨਹੀਂ ਹੈਗੇ, ਉਹਨਾਂ ਨੂੰ ਗੱਲ ਨਹੀਂ ਪੈਂਦੀ ਉਹ ਕਿਸ ਤਰ੍ਹਾਂ ਟ੍ਰਾਂਜੈਕਸ਼ਨ।
ਜੀ
ਅੱਜ ਜਿਹੜਾ ਡਿਜੀਟਲ ਮੀਡੀਆ ਦੇ ਥਰੂ ਦਾ ਫਰਾਡ ਹੀ ਬੜੇ ਹੋ ਰਹੇ ਹੈਗੇ ਆ।
ਜੀ।
ਇੱਕ ਤਾਮਿਲਨਾਡੂ ਤੋਂ ਕਿਸੇ ਨੇ ਆਰਡਰ ਕਰਤਾ ਜੀ, ਤੁਸੀਂ ਵੇਚਣ ਗਏ, ਉੱਥੋਂ ਤੁਸੀਂ ਇਹ ਸੈਂਪਲ ਭੇਜਤਾ, ਸੈਂਪਲ ਐਕਸੈਪਟ ਕਰਕੇ ਤੁਹਾਡੇ ਤੋਂ ਚੀਜ਼ ਮੰਗਵਾ ਲਈ, ਚਲੋ ਮੈਂ ਕਹਿੰਦਾ ਪੈਸੇ ਵੀ ਆ ਗਏ, ਠੀਕ ਹੈ, ਉਹ ਚੀਜ਼ ਨੂੰ ਤੁਸੀਂ ਟ੍ਰਾਂਸਫਰ ਕਰਤੇ, ਪਰ ਜਦੋਂ ਤੁਸੀਂ ਮਾਲ ਭੇਜਿਆ ਉਹ ਮਾਲ ਰਿਜੈਕਟ ਕਰ ਦਿੰਦੇ ਠੀਕ ਹੈ, ਪੈਸੇ ਕੋਈ ਐਡਵਾਂਸ ਦਿੱਤਾ ਸੀ, ਬਾਕੀ ਦਿੱਤੇ ਨਹੀਂ, ਮਾਲ ਰਿਜੈਕਟ ਹੋ ਗਿਆ।
ਅੱਛਾ ਜੀ ਜੀ, ਜੀ ਜੀ, ਜੀ ਜੀ।
ਜਿਵੇਂ ਆ ਪਿੱਛੇ ਅਸੀਂ ਭੇਜੇ ਸੀਗੇ ਚੌਲ ਭੇਜੇ ਸਰਕਾਰ ਦੇ ਐਫ ਸੀ ਆਈ ਦੇ, ਉਹੀ ਦੇ ਚ ਦੇਖੋ ਨਾ ਕਿੰਨਾ ਵਿਵਾਦ ਖੜਾ ਹੋਇਆ।
ਹਾਂ, ਰਿਜੈਕਟ ਹੋ ਗਏ ਸੀ ਜੀ ਜੀ
ਇਹਦੀ ਗਰੰਟੀ ਕੀ ਹੈ?
ਜੀ
ਦੂਜੀ ਪੈਸੇ ਦੀ ਲੈਣ ਦੇਣ ਦੀ ਬੜੀ ਵੱਡੀ ਧੋਖਾਧੜੀ ਹੈ। ਤੁਸੀਂ ਇਹ ਦੇਖੋ ਜਿੱਥੇ ਹੁਣ ਸਿੱਧੀ ਖਰੀਦ ਹੈ, ਆ ਗੰਨੇ ਦੀ ਖਰੀਦ ਸਿੱਧੀ ਹੋ ਰਹੀ ਹੈ, ਗੰਨੇ ਵਾਲੇ ਜਿਹੜੇ ਹੈਗੇ ਆ ਉਹ ਕਿੰਨੇ ਕੁ ਨੂੰ ਪੈਸੇ ਨਿਕਲਦੇ ਹੈਗੇ ਆ, ਕਿੰਨੇ ਕਿੰਨੇ ਸਾਲ ਹੋ ਕੇ ਧਰਨੇ ਲੱਗਦੇ ਰਹੇ, ਕਿੰਨਾ ਕੁਝ ਹੁੰਦਾ ਰਿਹਾ, ਫਿਰ ਜਾ ਕੇ ਕਿਤੇ ਮਸਾਂ ਪੈਸੇ ਉਹਨਾਂ ਨੂੰ ਮਿਲਦੇ ਹੈਗੇ ਆ।
ਜੀ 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 ਬਿਲਕੁਲ ਜੀ ਜੀ ਜੀ
ਸੋ ਗੱਲ ਇਹ ਹੈ ਕਿ ਜਦੋਂ ਆੜ੍ਹਤੀਆਂ ਜਾਂ ਕਈ ਚੀਜ਼ਾਂ ਨੂੰ ਅਸੀਂ ਜਦੋਂ ਸੈਪਰੇਟ ਕਰਕੇ ਦੇਖਦੇ ਹਾਂ ਤੇ ਉੱਥੇ ਸਾਨੂੰ ਰਿਸਕ ਕਈ ਨਜ਼ਰ ਆਉਂਦੇ ਹੈਗੇ।
ਜੀ ਬਰਾੜ ਸਾਹਿਬ, ਪਰ ਇੱਕ ਗੱਲ ਨਹੀਂ ਮੈਨੂੰ ਸਮਝ ਲੱਗਦੀ, ਜਿਹੜਾ ਇੱਕ ਸਮੂਥ ਪ੍ਰੋਸੈਸ ਇੰਨਿਆਂ ਸਮਿਆਂ ਤੋਂ ਚੱਲਦਾ ਆ, ਉਹਨੂੰ ਇਹੋ ਜਿਹੇ ਕਿਹੜੇ ਇਹਨਾਂ ਦੇ ਸਲਾਹਕਾਰ ਆ ਜਿਹੜੇ ਇਹਨੂੰ ਕਹਿੰਦੇ ਵੀ ਇਹਨੂੰ ਗੁੰਝਲਦਾਰ ਗੁੰਝਲਦਾਰ ਕਰ ਦਿਓ, ਜਾਂ ਇਹਦੇ ਵਿੱਚ ਕੋਈ ਖੜੋਤ ਲਿਆ ਦਿਓ, ਜਾਂ ਇਹਨੂੰ ਇਸ ਤਰ੍ਹਾਂ ਕਰ ਦਿਓ, ਜਾਂ ਇਹ ਸਮੇਂ ਦੀ ਮੰਗ ਆ, ਜਾਂ ਇਹ ਜਾਣਬੁੱਝ ਕੇ ਕਿਸਾਨੀ ਕਿੱਤੇ ਨੂੰ ਜਾਂ ਕਿਸਾਨੀ ਇਸ ਜਿਹੜਾ ਖੇਤਰ ਨੂੰ ਇਸ ਤਰੀਕੇ ਨਾਲ ਗੁੰਝਲਦਾਰ ਬਣਾਉਣਾ ਚਾਹੁੰਦੇ, ਜਾਂ ਇਹਦੇ ਵਿੱਚ ਇਹਨਾਂ ਨੂੰ ਆਮਦਨ ਹੀ ਜ਼ਿਆਦੇ ਆ, ਜਾਂ ਇਹਨੂੰ ਇੱਕ ਕਿਸਮ ਨਾਲ ਕਹਿ ਲਓ ਵੀ ਕਿਸਾਨੀ ਖੇਤਰ ਨੂੰ ਮਾਰਨਾ ਹੀ ਚਾਹੁੰਦੇ ਆ ਵੀ ਇੱਧਰ ਜਿਹੜਾ ਇਹ ਖਤਮ ਕਰ ਦਿਓ ਜੀ, ਇਹ ਚਾਹੀਦਾ ਹੀ ਨਹੀਂ ਹੈਗਾ, ਮੰਡੀਕਰਨ ਖਤਮ ਕਰ ਦਿਓ, ਜਾਂ ਕਿਸਾਨੀ ਵਾਲੀ ਜਿਹੜੀ ਆਮਦਨ ਹੁੰਦੀ ਕਿਸਾਨਾਂ ਨੂੰ ਬਹੁਤ ਜ਼ਿਆਦਾ ਹੁੰਦੀ, ਇਹਨਾਂ ਤੋਂ ਟੈਕਸ ਨਹੀਂ ਲੱਗਦਾ, ਜੇ ਆ ਬਹੁਤ ਕੁਝ ਹੈ ਇਹਦੇ ਵਿੱਚ, ਵੀ ਇਹਨੂੰ ਖਤਮ ਕਰ ਦਿਓ ਜੀ, ਇਹਦੇ ਵਿੱਚ ਕਾਰਪੋਰੇਟ ਵਾਲੇ ਬਹੁਤ ਦਖਲ ਦੇਣਾ ਚਾਹੁੰਦੇ, ਇੱਧਰ ਆਉਣਾ ਚਾਹੁੰਦੇ ਆ ਵੀ ਇਹ ਜ਼ਮੀਨਾਂ ਬਹੁਤ ਮਹਿੰਗੀਆਂ, ਇਸ ਕਿਸਮ ਦਾ ਚੱਲ ਰਿਹਾ ਕਿ ਵੈਸੇ ਇਹਨਾਂ ਨੂੰ ਆਦਤ ਆ ਵੀ ਇੱਧਰ ਹੀ ਦਖਲ ਦੇ ਕੇ ਕੰਮ ਕਰਦੇ, ਹੋਰ ਕੋਈ ਕੰਮ ਮੁੱਕ ਗਿਆ ਸਾਰੇ ਦੇਸ਼ ਦੇ? ਗਰੀਬੀ ਇੰਨੀ ਪਈ ਆ, ਗਰੀਬ ਦੁਨੀਆ ਬਹੁਤ ਪਈ ਆ, ਉਹਨਾਂ ਨੂੰ ਕਿਤੇ ਉਭਾਰ ਕਰ ਦਿਓ, ਉਹਨਾਂ ਨੂੰ ਕਿਤੇ ਅਮੀਰ ਕਰ ਦਿਓ, ਉੱਦਾਂ ਦਾ ਕੋਈ ਕੰਮ ਖਤਮ ਹੋ ਗਿਆ ਸਾਰੇ।
ਗੱਲ ਇਹ ਹੈ ਨਾ ਜੀ, ਤੁਸੀਂ ਜਿਹੜੀ ਚੀਜ਼ ਜੋ ਇਹ ਕਾਰਪੋਰੇਟ ਨੇ ਇੱਕ ਚੀਜ਼ ਤਰੀਕੇ ਨਾਲ ਇਹ ਸਿਸਟਮ ਇੱਥੋਂ ਨਹੀਂ ਬਾਹਰ ਤੋਂ ਚੱਲਿਆ ਹੈਗਾ, ਠੀਕ ਹੈ ਨਾ? ਇਹਨਾਂ ਨੂੰ ਇਹ ਚੀਜ਼ ਹੈ, ਬਾਕੀ ਸਾਰੀ ਚੀਜ਼ ਬਿਨਾਂ ਹਜੇ ਬੰਦਾ ਸਾਰ ਸਕਦਾ ਹੈ, ਜਿਹੜੀ ਰੋਟੀ, ਕੱਪੜਾ, ਫਿਰ ਮਕਾਨ, ਠੀਕ ਹੈ? ਸਭ ਤੋਂ ਪਹਿਲੀ ਰੋਟੀ ਆਉਂਦੀ ਹੈ। ਹੁਣ ਜਿਹੜੀ ਅੱਜ ਜੇ ਉਹ ਚੀਜ਼ ਨਹੀਂ ਹੈ ਤਾਂ ਉਹਦੇ ਵਿੱਚ ਜਿਹੜੀ ਹੈ ਐਂਡ ਵਾਲੀ ਮਾਰਕੀਟਿੰਗ ਇਹਨਾਂ ਕੋਲ ਹੈ, ਸਟੋਰੇਜ ਇੱਧਰ ਹੈਗੀ ਹੈ, ਠੀਕ ਹੈ ਜੀ, ਭੰਡਾਰਨ ਇਹ ਕਰਦੇ ਆ। ਹੁਣ ਜੇ ਇੱਥੋਂ ਮੰਡੀ ਨੂੰ ਕਰ ਲਈਏ, ਪਹਿਲਾਂ ਪੈਦਾਵਾਰ ਤੇ ਸਿੱਧਾ ਸੀਗਾ ਜਿਹੜਾ ਲੋਨ ਲਿਆ ਕੇ, ਹੁਣ ਉਹ ਜਿਹੜੀ ਉਹਦੀ ਪੈਦਾਵਾਰ ਦੀ ਹੀ ਮੰਡੀਕਰਨ ਨੂੰ ਜੇ ਕੰਟਰੋਲ ਕਰ ਲਿਆ ਤੇ ਹੌਲੀ ਹੌਲੀ ਪੈਦਾਵਾਰ 'ਚ ਅਸੀਂ ਸਿੱਧੇ ਆ ਜਾਂਗੇ।
ਜੀ
ਜਦੋਂ ਤੁਸੀਂ ਕਿਸੇ ਇਹ ਕਿਸੇ ਚੀਜ਼ ਨੂੰ ਜਦੋਂ ਪੈਦਾਵਾਰ ਕੰਟਰੋਲ ਕਰ ਲਈ ਖਾਣ ਵਾਲੀ, ਠੀਕ ਹੈ ਨਾ ਜੀ, ਬੇਸਿਕਲੀ ਜਿਹੜਾ ਫੂਡ ਕੰਟਰੋਲ ਕਰ ਲਿਆ ਤਾਂ ਤੁਸੀਂ ਸਭ ਤੋਂ ਪਾਵਰਫੁਲ ਹੋ ਜਾਂਦੇ ਹੋ, ਕਿਉਂਕਿ ਜਿਹੜਾ ਬਾਕੀ ਸਾਰੀ ਚੀਜ਼ ਨੂੰ ਹਜੇ ਲੋਕ ਕੱਢ ਸਕਦੇ ਆ, ਬੇਸਿਕ ਕੱਪੜੇ ਨਾਲ ਸਰ ਸਕਦਾ, ਪਰ ਬੇਸਿਕ ਰੋਟੀ ਖਾਧੇ ਬਿਨਾਂ ਨਹੀਂ ਸਰ ਸਕਦਾ।
ਜੀ, ਤਾਂ ਹੀ ਤਾਂ ਹੀ ਉਹ ਟਾਰਗੇਟ ਟਾਰਗੇਟ ਹੀ ਕਿਸਾਨ ਔਰ ਖੇਤੀ ਹੋ ਰਹੀ ਹੈ।
ਉਹ ਤੇ ਉਹਦਾ ਸਾਰੇ ਹਾਂ, ਤੇ ਉਹਦੇ ਲਈ ਕੀ ਹੈ ਕਿ ਉਹਦੇ ਲਈ ਅੱਗੇ ਲਾ ਕੇ ਕਾਰਪੋਰੇਟ ਦਾ ਏਜੰਡਾ, ਕਈ ਬੁੱਧੀਜੀਵੀ ਜਿਹੜੇ ਹੈਗੇ ਆ, ਜਿਹੜੇ ਇਸ ਚੀਜ਼ ਨੂੰ ਪਾਲਿਸੀਆਂ ਬਣਾਉਂਦੇ ਆ, ਉਹਨਾਂ ਨੂੰ ਅੱਗੇ ਲਾ ਕੇ ਚਲਾਉਂਦੇ ਆ, ਕਿਉਂਕਿ ਲੋਕ ਕਹਿੰਦੇ ਆ ਕਿ ਜੀ ਇਹਨਾਂ ਤੋਂ ਸਿਆਣਾ ਕੋਈ, ਠੀਕ ਹੈ, ਪੜ੍ਹੇ ਲਿਖੇ ਹੈ, ਇਹ ਜੋ ਗੱਲ ਕਰਦੇ।
ਸੇ ਬਰਾੜ ਸਾਹਿਬ, ਇਹ ਤੋਂ ਕੀ ਇਸ ਖਰੜੇ ਤੋਂ ਇਹ
ਹੁਣ ਉਹ ਦਿਖਾ ਏਦਾਂ ਕੀਤਾ ਜਾਂਦਾ ਹੈ ਕਿ ਅਸੀਂ ਕਿਸਾਨਾਂ ਦੇ ਲਈ ਚੱਲ ਰਹੇ ਹਾਂ, ਇਹ ਤਾਂ ਸਾਰੀ ਚੀਜ਼ ਕਿਸਾਨ ਦੇ ਲਈ ਆ ਰਹੀ ਹੈ। ਮੈਂ ਤਾਂ ਹੀ ਤੁਹਾਨੂੰ ਗਿਣਾਇਆ ਕਿ ਇੱਥੋਂ ਤੱਕ ਜਿੰਨੀ ਕੁ ਆਪਾਂ ਗੱਲ ਕੀਤੀ ਹੈ ਉਹਦੇ ਚ ਕਿਸਾਨ ਦਾ ਫਾਇਦਾ ਕਿੱਥੇ ਆਇਆ, ਕਿਸਾਨ ਦੀ ਆਮਦਨ ਕਿੱਥੇ ਵੱਧਦੀ ਆ, ਉਹਦੀ ਸ਼ੋਰਟੀ ਕਿੱਥੇ ਵੱਧਦੀ ਆ। ਹੁਣ ਅੱਗੋਂ ਇਹਨਾਂ ਨੇ ਸਲਾਹ ਦੇ ਦਿੱਤੀ ਇਸੇ ਨੀਤੀ ਦੇ ਵਿੱਚ ਕਿ ਜੀ ਕਿਸਾਨ ਥੋੜਾ ਸਟੋਰ ਕਰਕੇ ਵੇਚਣ, ਰੱਖ ਲੈਣ ਇਹਨੂੰ।
ਮੇਰਾ ਸਵਾਲ ਉਹੀ ਮੇਰਾ ਸਵਾਲ ਵੀ ਉਹੀ ਸੀਗਾ ਕਿ ਕਿ ਕਿਸਾਨ ਆਪਣੀ ਫਸਲ ਸਟੋਰ ਕਰਕੇ ਰੱਖ ਸਕਦਾ ਕਿ ਜਦੋਂ ਮਹਿੰਗੀ ਹੋਊਗੀ ਉਦੋਂ ਵੇਚ ਦਊਗਾ?
ਉਹਦੇ ਗੱਲ ਇਹ ਹੈ ਜੀ, ਇਹ ਤਾਂ ਫਿਰ ਉਹ ਜਿਹੜੀ ਹਰੀ ਕ੍ਰਾਂਤੀ ਤੋਂ ਪਹਿਲਾਂ ਇਹੀ ਕੁਝ ਹੁੰਦਾ ਸੀ ਨਾ, ਤੇ ਉਦੋਂ ਕਿੰਨੇ ਕਿਸਾਨੀ ਦੇ ਹਾਲਾਤ ਚੰਗੇ ਸੀਗੇ। ਹੁਣ ਤੁਸੀਂ ਅੱਜ ਗੱਲ ਕਰਦੇ ਹਾਂ ਅਸੀਂ ਪਚਾਸੀ ਪਰਸੈਂਟ ਕਿਸਾਨ ਜਿਹੜਾ ਹੈਗਾ ਉਹ ਸਾਡਾ ਛੋਟਾ ਤੇ ਮੱਧ ਵਰਗ ਚ ਆਉਂਦਾ, ਦਰਮਿਆਨਾ ਕਿਸਾਨ ਹੈ, ਠੀਕ ਹੈ ਜੀ, ਬਹੁਤੇ ਉਹਦੇ ਚੋਂ ਵੀ ਛੋਟੇ ਹੈ, ਠੀਕ ਹੈ।
ਜੀ ਜੀ ਜੀ
ਹੁਣ ਪਹਿਲੀ ਗੱਲ ਕੀ ਉਹ ਸਟੋਰ ਆਪਦੇ ਬਣਾ ਸਕਦੇ ਹੈ? ਕੀ ਉਹ ਕੋਲਡ ਸਟੋਰ, ਸਟੋਰ, ਸਾਈਲੋ, ਇਹੋ ਜਿਹੀਆਂ ਚੀਜ਼ਾਂ ਉਹ ਆਪ ਬਣਾ ਸਕਦੇ ਹੈ? ਇਹ ਪ੍ਰਾਈਵੇਟ ਦੇ ਵਪਾਰੀਆਂ ਦੇ ਹੀ ਬਣਨੇ ਹੈ, ਕਾਰਪੋਰੇਟ ਦੇ ਹੀ ਬਣਨੇ ਹੈ।
ਜੀ
ਜੇ ਉੱਥੇ ਰੱਖਣ ਜਾਊਗਾ ਤੇ ਉੱਥੇ ਉਹਨਾਂ ਨੇ ਪੈਸੇ ਲੈਣੇ ਹੈ, ਹੁਣ ਜਿਹੜਾ ਕਿਸਾਨ ਵਿਚਾਰਾ ਅੱਜ ਕ੍ਰੈਡਿਟ ਦੇ ਉੱਤੇ ਕਿਸਾਨ ਕ੍ਰੈਡਿਟ ਕਾਰਡ ਬਣਾ ਤੇ ਸਰਕਾਰਾਂ ਤਾਂ ਆਪ ਪੈਸਾ ਧੱਕ ਰਹੀਆਂ ਕਿ ਕਰਜ਼ਾ ਲੈ ਕੇ ਆਹ ਚੀਜ਼ ਕਰੋ ਇਹਨਾਂ ਨੂੰ। ਹੁਣ ਉਹ ਸਰਕਲ ਹੀ ਇਹੋ ਜਿਹੇ ਚ ਫਸਿਆ ਹੋਇਆ ਹੈ ਕਿ ਅੱਜ ਉਹ ਪਹਿਲਾਂ ਫਸਲ ਜਿਹੜੀ ਹੈਗੀ ਆ ਉਹਦਾ ਜਦੋਂ ਆਉਂਦੀ ਹੈ ਇਮੀਡੀਏਟ ਉਹ ਕਰਜ਼ਾ ਲਾਹੁੰਦਾ, ਉਹਦਾ ਵਿਆਜ ਬੰਦ ਕਰਦਾ, ਅਗਲੀ ਲਈ ਨਵਾਂ ਚੱਕਦਾ, ਫਿਰ ਉਹ ਫਸਲ ਬੀਜਦਾ।
ਬਿਲਕੁਲ।
ਉਹਦਾ ਤਾਂ ਸਰਕਲ ਹੀ ਏਦਾਂ, ਉਹ ਕਿਵੇਂ ਸਟੋਰ, ਕਿੰਨੇ ਟਾਈਮ ਸਟੋਰ ਕਰਕੇ ਰੱਖੂਗਾ, ਠੀਕ ਹੈ ਨਾ? ਉਹਦੀ ਸ਼ਮਤਾ ਨਹੀਂ ਹੈਗੀ ਸਟੋਰ ਕਰਨ ਦੀ।
ਬਿਲਕੁਲ।
ਫਰਜ਼ ਕਰ ਲਓ ਕੋਈ ਰੱਖ ਵੀ ਲਵੇ, ਉਹਨੂੰ ਉਧਰ ਕਿਰਾਇਆ ਵੀ ਪੈਣਾ ਹੈਗਾ, ਉਧਰ ਆਮਦਨ ਇੱਧਰ ਦਾ ਨਹੀਂ, ਜੇ ਵਿਆਜ ਪੈਸੇ ਉਹਦੇ ਲਈ ਲਏ ਹੈਗੇ ਵਿਆਜ ਵੀ ਚੱਲੀ ਜਾਂਦਾ, ਉਧਰ ਉਹਦਾ ਖਰਚਾ ਪੈਣਾ। ਜਿਹੜੀ ਐਮਐਸਪੀ ਉਹ ਤਾਂ ਪਹਿਲਾਂ ਹੀ ਨਹੀਂ ਘਰ ਪੂਰਾ ਕਰਦੀ ਉਹਦੀ, ਤੇ ਜਿਹੜਾ ਅਗਾਂਹ ਹੈਗਾ ਉਹ ਕਾਸਟ ਉਹਦੇ ਵਿੱਚ ਹੋਰ ਪੈ ਗਈ, ਟੋਟਲ ਕਾਸਟ ਕਿੱਥੇ ਉੱਤੇ ਗਈ, ਉਹ ਕੀ ਬਚੂਗਾ?
ਬਿਲਕੁਲ
ਸਿੱਧੀ ਗੱਲ, ਜਦੋਂ ਵਪਾਰੀ ਨੂੰ ਪਤਾ ਕਿ ਕਿੰਨੀ ਦੇਰ ਤੱਕ ਰੱਖ ਲੂਗਾ, ਕਿੰਨੇ ਪਰਸੈਂਟ ਲੋਕ ਰੱਖ ਲੈਣਗੇ ਤੇ ਕਿੰਨੇ ਜਿਹੜੇ ਹੈਗੇ ਦੇਰ ਤੱਕ ਰੱਖ ਲੂ, ਮਹੀਨਾ, ਦੋ ਮਹੀਨੇ, ਇਹਨਾਂ ਨੇ ਸਾਰਿਆਂ ਨੇ ਇੱਦਾਂ ਕਰ ਲੈਣਾ।
ਬਿਲਕੁਲ ਸਹੀ,
ਉਹਨਾਂ ਚ ਚੁੱਪ ਕਰਕੇ ਬਹਿ ਜਾਓ, ਜਿਹੜੀ ਕੋਈ ਚੀਜ਼ ਚਾਹੀਦੀ ਹੈ ਉਹ ਬਾਹਰੋਂ ਇੰਪੋਰਟ ਕਰਾ ਲਓ, ਕੋਈ ਸਰਕਾਰ ਤੋਂ ਕਹਿ ਕੇ ਮਿੰਟ ਚ ਖੁਲ੍ਹਾ ਲੈਂਦੇ ਆ, ਠੀਕ ਹੈ, ਉੱਥੋਂ ਕਰਕੇ ਉਹਨਾਂ ਟਾਈਮ ਉਹਦਾ ਭਾਅ ਨਹੀਂ ਵਧਣ ਦੇਣਾ।
ਬਿਲਕੁਲ।
ਜਿੱਦਣ ਉਹਨੇ ਵੇਚਤੀ ਉਦਣ ਭਾਅ ਵੱਧ ਜਾਣਾ।
ਭਾਅ ਵੱਧ ਜਾਣਾ, ਸਹੀ ਗੱਲ ਹੈ
ਕੋਈ ਚੀਜ਼ ਲੈ ਲਓ, ਸੋ ਉਹਦਾ ਫਾਇਦਾ ਉਹਨੂੰ ਕਿੱਥੇ ਦੇਣ ਲੱਗੇ ਹਾਂ ਅਸੀਂ, ਕੀ ਉਹਦੇ ਨਾਲ ਉਹਦੀ ਕੀ ਹੋ ਸਕਦੀ ਹੈਗੀ ਹੈ। ਸੋ ਇਹ ਇੱਕ ਬੜਾ ਵੱਡਾ ਮਤਲਬ ਸਿਸਟਮ ਹੈ। ਅਸੀਂ ਇਹਨੂੰ, ਮੈਂ ਤਾਂ ਇਹਨੂੰ ਜੇ ਸਮਝਾਂ ਤਾਂ ਮੈਂ ਤਾਂ ਇਹਨੂੰ ਸਮਝਦਾ ਕਿ ਅਸੀਂ ਉਹਨੂੰ ਪੋਲਿਸ਼ਡ ਵੇ ਨਾਲ, ਤਰੀਕੇ ਨਾਲ ਚੀਜ਼ਾਂ ਦਿਖਾ ਕੇ ਉਹੀ ਪੁਰਾਣਾ ਜ਼ਿਮੀਂਦਾਰਾ ਸਿਸਟਮ ਹੀ ਅਡਾਪਟ ਕਰਨ ਤੇ ਵਾਪਸ ਆਏ ਹੋਏ ਆ ਕਿ ਜਿਹੜੇ ਕੁਝ ਬੰਦਿਆਂ ਕੋਲੇ ਸਾਰੇ ਅੰਨ, ਉਹ ਪੁਰਾਣੀਆਂ ਫਿਲਮਾਂ 'ਚ ਵਿਖਾਉਂਦੇ ਨਾ, ਗੋਦਾਮ ਭਰੇ ਹੁੰਦੇ ਆ ਉਹਦੇ ਤੇ ਲੋਕ ਭੁੱਖੇ ਮਰਦੇ ਹੁੰਦੇ ਆ।
ਜੀ। ਹਾਂਜੀ ਹਾਂਜੀ ਹਾਂਜੀ।
ਉਹੀ ਹਾਲ ਸਾਡਾ ਇੱਥੇ ਹੁਣ ਹੁਣ ਜਾਂਦਾ। ਜੇ ਤੁਸੀਂ ਇਹਨੂੰ ਕੰਟਰੋਲ ਕਰ ਲਓ, ਤੁਸੀਂ ਇਹਦੇ 'ਚ ਇਕੱਲੇ ਕਿਸਾਨ ਨਹੀਂ ਮਰਦਾ। ਅੱਛਾ, ਇਹਦੇ 'ਚ ਜਿਹੜੀ ਇੱਕ ਹੋਰ ਗੱਲ ਹੈਗੀ ਹੈ ਨਾ, ਇਹ ਕਿੱਥੋਂ ਚੱਲਿਆ?
ਜੀ।
ਇਹ ਚੱਲਿਆ ਵੀ ਡਬਲਯੂ ਟੀ ਓ ਦੇ ਏਜੰਡੇ ਤੋਂ ਹੈ, ਵਰਲਡ ਬੈਂਕ ਤੇ ਉੱਧਰ ਸਾਰਿਆਂ ਨੇ ਰਲ ਕੇ ਜਦੋਂ ਤੋਂ ਇਹ ਕਿਹਾ, ਠੀਕ ਹੈ, ਇਹ ਪੁਰਾਣੇ ਕਰੜੇ ਤੁਸੀਂ ਕੱਢ ਕੇ ਦੇਖੋ, ਅਸਲ ਇਹ ਕਹਿੰਦੇ ਕਿ ਅਸੀਂ ਚੀਪ ਲੇਬਰ ਬਣਾਉਣੀ ਹੈ, ਜਿਹੜੀ ਇਹਨਾਂ ਨੂੰ ਇੱਧਰੋਂ ਕੱਢੋ ਉੱਧਰ ਦਿਓ ਤਾਂ ਕਿ ਇਹ ਚੀਪ ਲੇਬਰ ਪ੍ਰੋਵਾਈਡ ਕਰਨ, ਠੀਕ ਹੈ।
ਬਿਲਕੁਲ। ਜੀ।
ਇਹ ਜਿਹੜੇ ਹੈ ਇਹ ਕੁਸ਼ਲਤਾ ਨਹੀਂ ਲਿਆ ਸਕਦੇ ਕਿਸਾਨੀ, ਜਿਨ੍ਹਾਂ ਨੇ ਦੇਸ਼ ਨੂੰ ਆਤਮ ਨਿਰਭਰ ਤੋਂ ਅਗਾਂਹ ਵਧਾਤਾ।
ਜੀ ਜੀ
ਤੁਸੀਂ ਐਕਸਪੋਰਟ ਕਰਦੇ ਹੋ, ਅੱਜ ਮੇਜਰ ਐਕਸਪੋਰਟ ਇਸੇ ਚੀਜ਼ਾਂ ਦਾ ਹੀ ਹੈਗਾ ਸਾਡੇ ਕੋਲੇ, ਜਿਹਦੇ ਤੋਂ ਫੋਰਨ ਐਕਸਚੇਂਜ ਵੀ ਆਉਂਦੀ ਹੈ।
ਜੀ
ਤੇ ਉਹ ਚੀਜ਼ ਤੇ ਜਿਨ੍ਹਾਂ ਨੇ ਪੈਦਾ ਕਰਕੇ ਤੁਹਾਨੂੰ ਦੇਤੀ, ਉਹ ਅੱਜ ਕਿਸ ਤਰ੍ਹਾਂ ਇਨਐਫੀਸ਼ੀਐਂਟ ਹੋ ਗਏ?
ਜੀ।
ਮੇਰਾ ਤਾਂ ਸਵਾਲ ਇਹ ਹੈ, ਉਹਨਾਂ ਨੂੰ ਬਾਹਰ ਕੱਢੋ ਤਾਂ ਕਿ ਉਹ ਉੱਥੋਂ ਆਬਾਦੀ ਕੱਢ ਕੇ ਉੱਧਰ ਆਓ। ਉੱਧਰ ਜਿਹੜੀ ਹੈਗੀ ਆ, ਹੁਣ ਜੀਡੀਪੀ ਤਾਂ ਅਸੀਂ ਵਧੀ ਦਿਖਾਈ ਜਾਂਦੇ ਆ।
ਜੀ ਜੀ।
ਜੀਡੀਪੀ ਵਧੀ ਦਾ ਇਫੈਕਟ ਕਿੱਥੇ ਆ ਰਿਹਾ ਹੈ?
ਜੀ।
ਕਿ ਰੋਜ਼ਗਾਰ ਵੱਧ ਰਿਹਾ ਹੈ? ਉਹ ਜੀਡੀਪੀ ਨਾਲ ਰੋਜ਼ਗਾਰ ਤਾਂ ਵੱਧ ਨਹੀਂ ਰਹੇ, ਰੋਜ਼ਗਾਰ ਦਿਨ ਬ ਦਿਨ ਬੇਰੋਜ਼ਗਾਰੀ ਵੱਧਦੀ ਤੁਰੀ ਜਾਂਦੀ ਹੈਗੀ ਹੈ।
ਜੀ।
ਇਹਨਾਂ ਨੂੰ ਵੀ ਇੱਥੋਂ ਕੱਢ ਲੋਗੇ ਤੇ ਕਿੱਥੇ ਲੈ ਕੇ ਜਾਓਗੇ? ਉਹਦਾ ਤੀਜਾ ਅੰਸ਼ ਇਹਦੇ ਵਿੱਚ ਇਹੀ ਹੈ ਕਿ ਜੀ ਜਿਹੜੀ ਸਾਫ਼ ਸਫਾਈ ਲਈ, ਸੌਰਟਿੰਗ, ਗ੍ਰੇਡਿੰਗ ਲਈ ਉੱਥੇ ਮੰਡੀਆਂ ਦੇ ਵਿੱਚ ਆਧੁਨਿਕ ਨਵੀਆਂ ਜਿਹੜੀਆਂ ਮਸ਼ੀਨਾਂ ਲਾਈਆਂ ਜਾਣ।
ਜੀ।
ਗ੍ਰੇਡਿੰਗ, ਸੌਰਟਿੰਗ ਤਾਂ ਹਜੇ ਮੈਂ ਫਿਰ ਛੱਡ ਦਿੰਦਾ। ਅੱਜ ਜਿੰਨੀ ਸਾਫ਼ ਸਫਾਈ ਕਲੀਨਿੰਗ ਦਾ ਕੰਮ ਹੈਗਾ, ਉਹ ਲੇਬਰ ਕਰਦੀ ਹੈ, ਠੀਕ ਹੈ।
ਜੀ।
ਜਦੋਂ ਤੁਸੀਂ ਆਟੋਮੈਟਿਕ ਮਸ਼ੀਨਾਂ ਲਾ ਦੋਗੇ, ਸਿਸਟਮ ਬੜਾ ਸੌਖਾ ਤੇ ਵਧੀਆ ਲੱਗਦਾ।
ਜੀ ਜੀ।
ਉਹ ਲੱਗਣੀਆਂ ਕਿਹਦੀਆਂ ਹੈਗੀਆਂ? ਉਹਦਾ ਖਰਚਾ ਤਾਂ ਵਪਾਰੀ ਨੂੰ ਦੇਣਾ ਹੀ ਪੈਣਾ ਨਾ, ਕਿਸਾਨ ਨੂੰ, ਠੀਕ ਹੈ।
ਦੇਣਾ ਪਊਗਾ।
ਅੱਜ ਉਹ ਲੇਬਰ ਨੂੰ ਪੈਸੇ ਦਿੰਦਾ ਹੈ ਨਹੀਂ ਦੇ, ਉਹਦੇ ਚ ਮਸ਼ੀਨ ਮਸ਼ੀਨ ਦੀ ਕਾਸਟ ਕੀ ਸੇਵ ਰਹੂਗੀ?
ਜੀ। ਜੀ।
ਦੂਜੀ ਗੱਲ, ਜਿਹੜੀ ਉਹ ਲੇਬਰ ਉੱਥੋਂ ਸਰਪਲਸ ਹੋਊਗੀ, ਕੀ ਉਹਦਾ ਇੰਤਜ਼ਾਮ ਸੋਚਿਆ ਕਿ ਕਿੱਥੇ ਕਰਨਾ ਹੈ?
ਬਿਲਕੁਲ।
ਸ਼ਹਿਰਾਂ 'ਚ ਪਹਿਲਾਂ ਹੀ ਨੌਕਰੀਆਂ ਹੈ ਨਹੀਂ, ਠੀਕ ਹੈ।
ਜੀ ਜੀ।
ਪੈਦਾਵਾਰ ਵੱਧ ਨਹੀਂ ਰਹੀ ਜਿਹੜੀ ਇੰਡਸਟਰੀ ਦੀ ਵੀ।
ਹਮ,
ਜੇ ਤੁਸੀਂ ਇੰਡਸਟਰੀ ਨੂੰ ਦੇਖੋ, ਖਾਸ ਕਰਕੇ ਮੈਨੂਫੈਕਚਰਿੰਗ ਸੈਕਟਰ 'ਚ ਆ ਜਾਓ, ਤਾਂ ਉੱਥੇ ਤਾਂ ਪੈਦਾਵਾਰ ਥੱਲੇ ਨੂੰ ਤੁਰੀ ਜਾਂਦੀ ਹੈ।
ਜੀ ਜੀ।
ਤੁਹਾਡੀ ਜੌਬ ਕ੍ਰੀਏਸ਼ਨ ਕਿੱਥੇ ਹੈਗੀ ਹੈ?
ਜੀ ਬਿਲਕੁਲ।
ਤੁਸੀਂ ਉਹਨਾਂ ਨੂੰ ਅਬਜ਼ੌਰਬ ਕਿੱਥੇ ਕਰਨਾ ਜਿਹੜੇ ਲਿਆਂਦੇ ਹੈ?
ਜੀ।
ਤਾਂ ਗੱਲ ਇਹ ਨਾਲ ਹੈ। ਹੁਣ ਉਧਰ ਮੰਡੀ ਫੀਸ ਦਾ ਰੌਲਾ ਜਿਹੜਾ ਹੈਗਾ, ਉਹਨਾਂ ਮੰਡੀ ਫੀਸ ਨਾਲ ਜਿਹੜੀ ਲੱਗਦੀ ਹੈ, ਅੱਜ ਉਹਨੂੰ ਤੁਸੀਂ ਖਤਮ ਕਰਨ ਤੇ ਲੱਗੇ ਹੋ। ਸਟੇਟ ਦੇ ਰਿਸੋਰਸਸ ਕੀ ਛੱਡੇ ਹੈ?
ਜੀ।
ਸਟੇਟ ਨੂੰ ਜਿਹੜਾ ਜੀਐਸਟੀ ਲੱਗਦਾ ਸੀਗਾ, ਉਹ ਸਿੱਧਾ ਸੈਂਟਰ ਕੋਲੇ ਜਾਂਦਾ, ਟੈਕਸ ਦਾ ਪੈਸਾ ਆਉਂਦਾ ਸੀਗਾ, ਉਹ ਸੈਂਟਰ ਕੋਲੇ ਜਾਂਦਾ, ਠੀਕ ਹੈ।
ਬਿਲਕੁਲ।
ਸੈਂਟਰ ਅੱਗੋਂ ਉਹ ਪੈਸਾ ਦੇਣ ਦੀ ਇਵਜ਼ ਚ ਕਹਿ ਦਿੰਦੇ ਹੈਗੇ ਆ ਜੀ ਤੁਸੀਂ ਲੋਨ ਲੈ ਲਓ ਆਰਬੀਆਈ ਤੋਂ ਜ਼ੀਰੋ ਪਰਸੈਂਟ ਤੇ। ਦੱਸੋ, ਆਪਣਾ ਪੈਸਾ ਵੀ ਸਟੇਟ ਨੂੰ ਵਾਪਸ ਨਹੀਂ ਛੇਤੀ ਮਿਲਦਾ, ਉਹ ਵੀ ਉਹ ਕਰਜ਼ਾ ਲੈਂਦੇ ਹੈ, ਠੀਕ ਹੈ।
ਜੀ।
ਇਹ ਕਿਹੜੇ ਤਰੀਕਾ ਹੋਇਆ? ਫਿਰ ਹੁਣ ਜਦੋਂ ਇਹਦੇ ਤੋਂ ਮੰਡੀ ਫੀਸ ਦੇ ਵਿੱਚੋਂ ਪਿੰਡਾਂ ਦੀ ਜਿਹੜੀ ਹੈ ਪੇਂਡੂ ਵਿਕਾਸ ਇਹਦੇ ਨਾਲ ਜੁੜਿਆ ਹੋਇਆ ਆਰਡੀਐਫ ਨਾਲ, ਰੂਰਲ ਡਿਵੈਲਪਮੈਂਟ ਫੰਡ ਅਸੀਂ ਕਹਿੰਦੇ ਹਾਂ।
ਜੀ ਜੀ ਜੀ।
ਜੇ ਇਹਨੂੰ ਤੁਸੀਂ ਬੰਦ ਕਰ ਲਓਗੇ, ਪਿੰਡਾਂ ਦਾ ਵਿਕਾਸ ਕਿੱਥੋਂ ਹੋਣਾ?
ਰੁਕ ਜਾਏਗਾ ਫਿਰ,
ਉਹ ਉਹ ਸਾਰਾ ਢਾਂਚਾ ਹੀ ਮਤਲਬ ਤੁਹਾਡਾ ਹੋਣਾ।
ਕੋਲੈਪਸ ਕੋਲੈਪਸ ਹੋ ਜਾਊਗਾ, ਢਾਂਚਾ ਕੋਲੈਪਸ ਹੋ ਜਾਊਗਾ।
ਹਾਂ, ਸੋ ਉਹ ਚੀਜ਼ ਦੇ ਉੱਤੇ ਆ ਕੇ ਜਿਹੜੀ ਸਾਨੂੰ ਬੜੀ ਵਧੀਆ ਇੱਕ
ਬਰਾੜ ਸਾਹਿਬ, ਇਹਦੇ ਵਿੱਚ ਜਿਵੇਂ ਹੁਣ ਖਰੜੇ ਨੀਤੀ ਵਾਲੀ ਗੱਲ ਆ, ਸੂਬਿਆਂ ਤੋਂ ਸਲਾਹ ਮੰਗੀ ਆ ਤਾਂ ਸੂਬਾ ਸਰਕਾਰ, ਸਾਡੇ ਜਿਹੜੇ ਖੇਤੀਬਾੜੀ ਮੰਤਰੀ ਆ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੇ ਦੋ ਮੀਟਿੰਗਾਂ ਕੀਤੀਆਂ, ਦੋਨਾਂ ਦੇ ਵਿੱਚ ਕਿਸਾਨਾਂ ਨੇ ਇਸ ਖਰੜੇ ਦਾ ਵਿਰੋਧ ਕੀਤਾ ਔਰ ਕਿਹਾ ਵੀ ਕਿ ਅਸੀਂ ਇਹਦਾ ਡਟਵਾਂ ਵਿਰੋਧ ਕਰਾਂਗੇ ਜੇ ਲਾਗੂ ਕੀਤੀ ਤਾਂ। ਪਰ ਹੁਣ ਜਦੋਂ ਕੇਂਦਰ ਨੇ ਸੂਬਿਆਂ ਦੇ ਉੱਤੇ ਸਿੱਟ ਦਿੱਤੀ, ਸੂਬਿਆਂ ਦੀ ਸਲਾਹ ਨਾਲ ਇਹਨੂੰ ਲਾਗੂ ਕਰਨਾ ਚਾਹੁੰਦੀ ਆ, ਤੇ ਹੁਣ ਰੌਲਾ ਕੀ ਆ ਫਿਰ?
ਗੱਲ ਇਹ ਹੈ ਜੀ, ਇਹਦੇ ਚ ਵੀ ਬੜੀ ਲੁਕਵਾਂ ਏਜੰਡਾ ਸਮਝੋ, ਠੀਕ ਹੈ ਨਾ ਜੀ। ਆਪਾਂ ਦੋ ਪੱਖ ਤੇ ਕਰੀਏ। ਜਿਹੜਾ ਤੁਸੀਂ ਹੁਣ ਕਿਹਾ ਹੈਗਾ, ਇਹਦੇ ਚ ਤਾਂ ਇਹ ਹੈ ਕਿ ਇਹਨਾਂ ਨੇ ਸੂਬਿਆਂ ਦੇ ਸਿਰ ਤੇ ਪਾਇਆ ਕਿਵੇਂ ਹੈ। ਇਹ ਕਹਿੰਦੇ ਵੀ ਜਿੰਨੇ ਸਾਰੇ ਸੂਬਿਆਂ ਦੇ ਖੇਤੀ ਮੰਤਰੀ ਹੈਗੇ ਆ, ਉਹਨਾਂ ਨੂੰ ਇਕੱਠੇ ਕਰਕੇ ਅਸੀਂ ਇੱਕ ਸੁਸਾਇਟੀ ਵੱਲੋਂ ਰਜਿਸਟਰ ਕਰਾਵਾਂਗੇ ਸੁਸਾਇਟੀ ਐਕਟ ਦੇ ਥੱਲੇ, ਠੀਕ ਹੈ ਜੀ।
ਜੀ
ਉਹਦਾ ਚੇਅਰਮੈਨ ਵੀ ਜਿਹੜਾ ਹੈਗਾ ਇੱਕ ਮੁੱਖ ਮੰਤਰੀ, ਆਹ ਇੱਕ ਖੇਤੀ ਮੰਤਰੀ ਹੀ ਹੋਏਗਾ, ਜਿਹੜਾ ਕਿਸੇ ਨੂੰ ਨਾ ਵਾਰੀ ਵਾਰੀ ਬਦਲ ਕੇ ਬਣਾਇਆ ਜਾ।
ਜੀ ਜੀ
ਇਹਨੂੰ ਉਸੇ ਤਰੀਕੇ ਨਾਲ ਚਲਾਉਣੇ ਚਾਹੁੰਦੇ ਜਿਵੇਂ ਜੀਐਸਟੀ ਕਾਉਂਸਲ ਚੱਲਦੀ, ਠੀਕ ਹੈ।
ਜੀ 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 ਜੀ
ਉੱਥੇ ਜਿਹੜੀ ਨੀਤੀ ਆਇਆ ਕਰੂਗੀ, ਉੱਥੋਂ ਅਪਰੂਵ ਹੋਊਗੀ, ਉਹਨੂੰ ਅਸੀਂ ਲਾਗੂ ਕਰਾਂਗੇ। ਬੇਸਿਕ ਫਰੇਮਵਰਕ ਆ ਹੋਊਗਾ, ਠੀਕ ਹੈ।
ਜੀ
ਇਹਦੇ ਜਿਹੜੀ ਕੋਈ ਢਾਲ ਅੱਗੇ ਪਿੱਛੇ ਕਰਨਾ ਸਾਰਾ ਉਹਨਾਂ ਦਾ ਕੰਮ ਹੋਊਗਾ, ਉਹਨੂੰ ਮਿਲਾ ਕੇ। ਹੁਣ ਮੇਰੀ ਇੱਥੇ ਇੱਕ ਤਰਜ਼ ਹੈ ਕਿ ਜਿੰਨੇ ਸਾਰੇ ਸੂਬੇ ਹੈਗੇ ਆ, ਉਹਨਾਂ ਦੇ ਦੇਖੀਏ ਤਾਂ ਮੈਕਸਿਮਮ ਤਾਂ ਸੈਂਟਰ ਵਾਲੀ ਸਰਕਾਰ ਦੇ ਸ਼ਾਸਿਤ ਸੂਬੇ ਵਾਲੀ ਸਰਕਾਰਾਂ ਬਣੀਆਂ ਹੋਈਆਂ ਉਸੇ ਪਾਰਟੀ, ਦੂਜੀਆਂ ਤਾਂ ਹੈ ਹੀ ਆਟੇ ਤੋਂ ਲੂਣ ਦੇ ਬਰਾਬਰ।
ਠੀਕ ਜੀ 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 ਨਾ ਬਿਲਕੁਲ।
ਇਹ ਕਿੰਨੀ ਕੁ ਚੱਲੇਗੀ, ਠੀਕ ਹੈ, ਉੱਥੇ ਕਿੰਨਾ ਕੁ ਉਹ ਕੁਝ ਕਰ ਸਕਣਗੇ? ਤੇ ਜੇ ਹੁਣ ਤੁਸੀਂ ਇੱਕ ਪਾਸੇ ਤੁਹਾਡੇ ਵੀਹ ਹੱਥ ਖੜੇ ਆ, ਇੱਕ ਪਾਸੇ ਦੋ ਹੱਥ ਖੜੇ ਆ, ਮੈਜੋਰਟੀ ਤੋਂ ਪਾਸ ਹੋਣੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਸਲਾਹ ਦੇਣ ਲਈ, ਇਹਨਾਂ ਨੂੰ ਖਰੜਾ ਤਿਆਰ ਕਰਕੇ ਦੇਣ ਲਈ ਇੱਕ ਹੋਰ ਕਮੇਟੀ ਬਣਾਈ ਹੈ।
ਬਿਲਕੁਲ।
ਉਹ ਕਮੇਟੀ ਕਿਹੜੀ ਹੈ ਕਿ ਜਿਹੜੀ ਉਹਦੇ 'ਚ ਜਿਹੜੇ ਵਧੀਕ ਐਡੀਸ਼ਨਲ ਸਕੱਤਰ, ਵਧੀਕ ਸਕੱਤਰ ਜਿਹੜੇ ਖੇਤੀਬਾੜੀ ਦੇ ਸੈਂਟਰ ਦੇ ਹੋਣਗੇ, ਉਹ ਚੇਅਰਮੈਨ ਹੋਣਗੇ, ਉਹਨਾਂ ਥੱਲੇ ਸੂਬੇ ਦੇ ਸਕੱਤਰ ਸਾਰੇ ਮੈਂਬਰ।
ਉਹ ਚੇਅਰਮੈਨ ਹੋਣਗੇ। ਮਤਲਬ ਸੂਬਿਆਂ ਦੇ ਤੇ ਇੱਕ ਖਾਨਾ, ਸੂਬਿਆਂ ਵਾਲੀ ਤੇ ਖਾਨਾ ਪੂਰਤੀ ਆ ਬਸ, ਵੀ ਉਹਨਾਂ ਦੇ ਮੋਢਿਆਂ ਤੇ ਰੱਖ ਕੇ ਚਲਾਉਣੀ ਹੈ, ਜਿਹੜੀ ਮੈਂ ਪਹਿਲਾਂ ਗੱਲ ਕਹੀ ਸੀ।
ਹਾਂ, ਉਹ ਹੁਣ ਜਦੋਂ ਉਹ ਆ ਗਏ ਤੇ ਉਹਨਾਂ ਨੇ ਜਿਹੜਾ ਉੱਤੇ ਚੇਅਰਮੈਨ ਬੈਠਾ ਉਸ ਕੇਂਦਰ ਵਾਲਾ, ਬਾਕੀ ਵੀ ਸਾਰੇ ਆਈਏਐਸ ਹੈ, ਕੇਂਦਰ ਦੇ ਥੱਲੇ ਡਾਇਰੈਕਟ ਆਉਂਦੇ ਆ, ਉਹਨਾਂ ਨੇ ਪਾਲਿਸੀ ਮੇਨ ਤਿਆਰ ਕਰਕੇ ਅਗਾਂਹ ਦੂਜੀ ਜਿਹੜੀ ਮੰਤਰੀਆਂ ਦੀ ਕਮੇਟੀ ਨੂੰ ਦੇਣੀ ਹੈ।
ਹੂੰ
ਤਾਂ ਉਹ ਜਿਹੜੀ ਸਾਰੀ ਚੀਜ਼ ਤਿਆਰ ਹੋਏਗੀ, ਉਹ ਕੇਂਦਰ ਦੀ ਬੈਕ ਐਂਡ ਤੋਂ ਕੇਂਦਰ ਦੀ ਐਂਗਲ ਨਾਲ ਹੀ ਚੱਲੇਗੀ।
ਜੀ ਜੀ ਜੀ
ਉਹਦੇ ਦਾ ਮਤਲਬ ਇਹ ਹੈ ਕਿ ਜਿਹੜੇ ਕਿਸਾਨ ਅੱਜ ਸਿੱਧਾ ਦਿੱਲੀ ਵੱਲ ਨੂੰ ਰੁਖ ਕਰਦੇ ਆ, ਉਹ ਸੂਬਿਆਂ 'ਚ ਸਾਂਭ ਜਾਣ,
ਜੀ
ਭਾਈ ਇਹ ਤਾਂ ਸੂਬੇ ਸਰਕਾਰ ਨੇ ਕੀਤਾ, ਸਾਡਾ ਤਾਂ ਲੈਣਾ ਦੇਣਾ ਹੀ ਕੋਈ ਨਹੀਂ।
ਲੈ ਲੈਣਾ ਦੇਣਾ ਕੋਈ ਨਹੀਂ। ਬਿਲਕੁਲ ਠੀਕ ਹੈ। ਮੈਂ ਵੀ ਇਹ ਗੱਲ ਇਹੀ ਗੱਲ ਸਮਝ ਪਾ ਰਿਹਾ ਸੀਗਾ ਕਿ ਇਹਨਾਂ ਨੇ ਜਾਣਬੁੱਝ ਕੇ ਆਪਣੇ ਗਲੋਂ ਲਾਹ ਕੇ ਸੂਬਿਆਂ ਦੇ ਗਲ ਸਿੱਟ ਦੇਣਾ, ਤੇ ਜਿਹੜੇ ਮੁੜ ਮੁੜ ਕੇ ਸਾਡੇ ਵੱਲ ਨੂੰ ਮੂੰਹ ਕਰ ਲੈਂਦੇ ਆ ਵੀ ਚਲੋ ਦਿੱਲੀ ਨੂੰ, ਚਲੋ ਦਿੱਲੀ ਨੂੰ, ਉਹ ਮੁੜ ਕੇ ਸੂਬਿਆਂ ਤੱਕ ਰਹਿ ਜਾਣਗੇ ਵੀ ਤੁਹਾਡਾ ਕੰਮ ਹੈ ਜੀ, ਅਸੀਂ ਸੂਬਿਆਂ ਦੇ ਗਲ ਪਾ ਦੇਣਗੇ।
ਇਹ ਦੇਖੋ ਨਾ, ਸਾਡਾ ਵੀ ਜੇ ਅਸੀਂ ਥੋੜਾ ਜਿਹਾ ਦੇਖੀਏ ਤਾਂ ਅਸੀਂ ਵੀ ਇਸ ਨੂੰ ਵੇਟ ਕਰਨ ਚ ਕਿਸਾਨ ਜਥੇਬੰਦੀਆਂ ਜਦੋਂ ਰੌਲਾ ਪਾਉਂਦੀਆਂ, ਸਰਕਾਰਾਂ ਉਦੋਂ ਤਾਂ ਜਾਗਦੀਆਂ।
ਜੀ।
ਕਿ ਨਹੀਂ? ਤੁਸੀਂ ਇਹਨੂੰ ਦੇਖੋ, ਜਿਹੜੀ ਚੀਜ਼ ਪੱਚੀ ਨਵੰਬਰ ਦੀ ਆਈ ਹੈ, ਪੰਦਰਾਂ ਦਿਨਾਂ 'ਚ ਇਹਦਾ ਜਵਾਬ ਜਾਣਾ ਚਾਹੀਦਾ ਸੀਗਾ।
ਬਿਲਕੁਲ ਬਿਲਕੁਲ। ਜੀ।
ਠੀਕ ਹੈ, ਉਹ ਸਰਕਾਰ ਵੱਲੋਂ ਸੁਓ ਮੋਟੋ ਕਿਉਂ ਨਹੀਂ ਗਿਆ?
ਜੀ।
ਕਿਉਂ ਕਿਸਾਨ ਬੰਦੀਆਂ ਨੂੰ ਜਾ ਕੇ, ਜਥੇਬੰਦੀਆਂ ਨੂੰ ਜਾ ਕੇ ਅੱਗੇ ਪੁੱਛਣਾ ਪੈਂਦਾ?
ਨਹੀਂ, ਸਾਡੀ ਸਾਡੀ ਸਰਕਾਰ ਜਾਗਦੀ, ਸਾਡੀ ਸਰਕਾਰ ਜਾਗਦੀ ਉਹ ਲੇਟ ਆ, ਇਹ 'ਚ ਕੋਈ ਸ਼ੱਕ ਨਹੀਂ।
ਠੀਕ ਹੈ, ਫਿਰ ਉਹਨਾਂ ਤੋਂ ਟਾਈਮ ਲਿਆ ਗਿਆ ਕਿ ਜੀ ਅਸੀਂ ਸੈਸ਼ਨ ਕਰਨਾ, ਉਹ ਕਰਨਾ। ਬਈ ਤੁਸੀਂ ਇੱਕ ਵਾਰੀ ਤਾਂ ਇਹਨੂੰ ਨਿਬੇੜ ਦਾ ਜਵਾਬ ਦਿਓ, ਭਾਵੇਂ ਸੈਸ਼ਨ ਬਾਅਦ ਚੋਂ ਵੀ ਕਰ ਲਿਓ, ਆਲ ਪਾਰਟੀ ਮੀਟ ਕਰ ਲਓ। ਜਦੋਂ ਅੱਗੇ ਖੇਤੀ ਕਾਨੂੰਨ ਆਏ ਸੀ, ਉਦੋਂ ਵੀ ਪਹਿਲਾਂ ਇੱਕ ਇਮੀਡੀਏਟ ਆਲ ਪਾਰਟੀ ਮੀਟ ਹੋਈ ਸੀ ਨਾ।
ਬਿਲਕੁਲ ਬਿਲਕੁਲ।
ਠੀਕ ਹੈ ਨਾ, ਇਜਲਾਸ ਬਾਅਦ ਚੋਂ ਬੁਲਾ ਲਓ, ਤੁਸੀਂ ਆਲ ਪਾਰਟੀ ਮੀਟ ਕਰਕੇ ਉਹਦਾ ਜਵਾਬ ਤਾਂ ਦੇਈਏ ਅਸੀਂ ਪਹਿਲਾਂ।
ਬਿਲਕੁਲ।
ਪਰ ਮੇਰਾ ਕਹਿਣ ਦਾ ਭਾਵ ਹੈ ਕਿ ਇਹ ਜਿਹੜੀ ਕਮੇਟੀਆਂ ਦਾ ਬਣਾ ਲਓ, ਸਰਕਾਰਾਂ ਤਾਂ ਸੂਬਿਆਂ ਦੇ ਵਿੱਚ ਵੀ ਜਿਹੜੀ ਹੈ ਉਹ ਜਦੋਂ ਲੋਕ ਜਾਗਦੇ ਆ, ਕਿਸਾਨ ਜਾਗਦੇ ਆ, ਉਦੋਂ ਤਾਂ ਹਿਲਦੀ ਹੈ, ਤੇ ਉਹਨਾਂ ਦਾ ਕਿੰਨਾ ਕੁ ਇਫੈਕਟ ਆਏਗਾ?
ਜੀ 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 ਬਿਲਕੁਲ ਠੀਕ ਹੈ ਤੁਹਾਡੀ ਗੱਲ। ਬਹੁਤ ਵਧੀਆ ਤਰੀਕੇ ਨਾਲ ਬਰਾੜ ਸਾਹਿਬ ਤੁਸੀਂ ਵਿਚਾਰ ਪੇਸ਼ ਕੀਤੇ ਆਪਣੇ ਔਰ ਵਧੀਆ ਤਰੀਕੇ ਨਾਲ ਸਮਝਾਉਣਾ ਕੀਤਾ ਕਿ ਕਿਵੇਂ ਮੰਡੀਕਰਨ ਦੇ ਮੁੱਦੇ ਉੱਤੇ ਕਿਵੇਂ ਸਰਕਾਰਾਂ ਆਪਣੀ ਜਿਹੜੀ ਜ਼ਿੰਮੇਵਾਰੀ ਤੋਂ ਭੱਜ ਰਹੀਆਂ ਆ ਤੇ ਹਰ ਵਾਰ ਕਿਸਾਨਾਂ ਨੂੰ ਹੀ ਨਿਸ਼ਾਨਾ ਟਾਰਗੇਟ ਕੀਤਾ ਜਾਂਦਾ ਤਾਂ ਕਿ ਇਹ ਸੌਖਾ ਆ ਤੇ ਇਹਦੇ ਵਿੱਚ ਇਹ ਆ ਵੀ ਉਹਨਾਂ ਨੂੰ ਪਤਾ ਵੀ ਲੰਬਾ ਚੱਲਣ ਵਾਲਾ ਆ, ਇਹ ਤੋਂ ਬਿਨਾਂ ਗੁਜ਼ਾਰਾ ਹੋਣਾ ਨਹੀਂ ਤੇ ਇਹ ਇੱਕ ਵਧੀਆ ਤਰੀਕਾ ਆ ਸਾਨੂੰ ਅਮੀਰ ਹੋਣ ਦਾ ਵੀ ਇੱਕ ਸਾਧਨ ਆ। ਸੋ ਮੈਨੂੰ ਹੋਰ ਸਮਾਂ ਇਜਾਜ਼ਤ ਨਹੀਂ ਦਿੰਦਾ ਬਰਾੜ ਸਾਹਿਬ, ਤੇ ਇੱਥੇ ਮੈਨੂੰ ਪ੍ਰੋਗਰਾਮ ਸਮਾਪਤ ਕਰਨਾ ਪਊਗਾ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਬਰਾੜ ਸਾਹਿਬ ਸਾਡੇ ਨਾਲ ਜੁੜਨ ਦਾ, ਤੇ ਇਸੇ ਤਰੀਕੇ ਨਾਲ ਅੱਗੋਂ ਵੀ ਤੁਹਾਡੇ ਤੋਂ ਇਹੀ ਆਸ ਕਰਦੇ ਹਾਂ। ਬਰਾੜ ਸਾਹਿਬ ਬਹੁਤ ਸ਼ੁਕਰੀਆ।
ਧੰਨਵਾਦ ਜੀ।
ਇਹ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਫੇਰ ਇਸੇ ਤਰ੍ਹਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਦਿਓ ਇਜਾਜ਼ਤ ਮੈਨੂੰ ਤੇ ਬਰਾੜ ਸਾਹਿਬ ਨੂੰ। ਬਹੁਤ ਬਹੁਤ ਧੰਨਵਾਦ।